ਸੋਨੂ ਨਿਗਮ ਜੀ ਨੇ ਗਾਇਆ, ਟਾਈਟਲ ਟਰੈਕ ਉਹਨਾਂ ਨੇ ਗਾਇਆ। ਮੈਂ ਉਹਨਾਂ ਦਾ ਜ਼ਰੂਰ ਮੈਂਸ਼ਨ ਕਰਨਾ ਚਾਹਾਂਗਾ ਕਿ ਜਦੋਂ ਉਹਨਾਂ ਨੂੰ Song ਭੇਜਿਆ ਗਿਆ, ਉਹਨਾਂ ਨੂੰ ਪਸੰਦ ਆਇਆ ਔਰ ਵਿਦਇਨ ਥ੍ਰੀ ਡੇਜ਼ ਉਹਨਾਂ ਨੇ ਗਾ ਕੇ ਵਾਪਸ ਭੇਜਤਾ, ਜਦ ਕਿ ਪੈਸੇ ਵੀ ਨਹੀਂ ਦਿੱਤੇ। ਜਿਹੜੇ ਡੇਰਾਵਾਦ ਜਾਂ ਪਖੰਡੀ ਬਾਬੇ ਕਹਿ ਲਓ, ਮੈਂ ਕੌਨ ਮੈਨ ਦਾ ਇੱਕ ਵਰਡ ਯੂਜ਼ ਕੀਤਾ ਜਿਹੜਾ ਕਿ ਇੰਗਲਿਸ਼ ਦੇ ਵਿੱਚ ਆਉਂਦੇ ਕੌਨ ਮੈਨ, ਹੈ ਨਾ। ਕੌਨ ਮੈਨ ਉਹ ਹੁੰਦੇ ਜਿਨ੍ਹਾਂ ਨੂੰ ਕੋਈ ਅੰਦਰ ਸੋਝੀ ਨਹੀਂ ਹੁੰਦੀ, ਪਰ ਉਹ ਲਿਬਾਸ ਪਾ ਕੇ ਲੋਕਾਂ ਨੂੰ ਠੱਗਦੇ ਆ। ਉਹਨਾਂ ਦਾ ਉਹਨਾਂ ਦਾ ਧਰਮ ਧਰਮ ਜਿਹੜਾ ਨਾ, ਪੈਸੇ ਦੀ ਕੋਈ ਜਾਤ ਨਹੀਂ, ਰੁਪਈਏ ਦੀ ਕੋਈ ਜਾਤ ਨਹੀਂ, ਹੈ ਨਾ। ਉਹਨਾਂ ਦਾ ਕੰਮ ਸਿਰਫ ਲੁੱਟਣਾ। ਪਰ ਮੈਂ ਪਖੰਡੀ ਸਾਧੂਆਂ ਦੀ, ਉਹਨਾਂ ਡੇਰਾਵਾਦੀਆਂ ਦੀ ਗੱਲ ਕਰਾਂਗਾ ਇੱਥੇ, ਜਿਨ੍ਹਾਂ ਨੇ ਮਤਲਬ ਭੋਲੇ ਭਾਲੇ ਗਰੀਬ ਲੋਕਾਂ ਨੂੰ ਜਾਂ ਕਿਸੇ ਨੂੰ ਵੀ ਕਹੋ, ਉਹਨਾਂ ਨੂੰ ਟਰੈਪ ਕੀਤਾ, ਐਕਸਪਲਾਇਟ ਕੀਤਾ। ਕੌਨ ਮੈਨ ਆਂਦੇ ਉਹਨੂੰ ਇੰਗਲਿਸ਼ ਦੇ ਵਿੱਚ, ਹੈ ਨਾ। ਉਹ ਕਿਸੇ ਦਾ ਵੀ ਪਹਿਰਾਵਾ ਪਾ ਸਕਦੇ ਆ। ਜੀਸਸ ਕ੍ਰਾਈਸਟ ਇੱਕ ਕੁਰਬਾਨੀ ਹੈ, ਉਹਨਾਂ ਨੇ ਪੂਰੀ ਦੁਨੀਆ 'ਚ ਮਤਲਬ ਦੇਖ ਲਓ ਤਹਿਲਕਾ ਮਚਾ ਰੱਖਿਆ, ਹੈ ਨਾ। ਉਹ ਛੋਟੇ ਛੋਟੇ ਦੋ ਦੋ ਤਿੰਨ ਤਿੰਨ ਪੇਜ ਦੇ ਪੈਂਫਲੇਟਸ ਬਣਾਉਂਦੇ ਨੇ ਔਰ ਵੰਡਦੇ ਨੇ, ਘਰ ਘਰ ਜਾ ਕੇ ਵੰਡਦੇ ਨੇ। ਸਾਡੀਆਂ ਆਰਗੇਨਾਈਜੇਸ਼ਨਸ ਕਰ ਰਹੀਆਂ ਨੇ, ਪਰ ਮਤਲਬ ਉਸ ਲੈਵਲ 'ਤੇ ਵਰਕ ਨਹੀਂ ਹੋ ਰਿਹਾ ਕਿ ਜਿਹੜਾ ਅਸੀਂ ਇੱਕ ਲੇ ਪਰਸਨ ਗਰੀਬ ਬੰਦਿਆਂ ਨੂੰ ਜਿਹੜੇ ਕਿ ਟੁੱਟ ਰਹੇ ਆ। ਸਿੰਘਾਂ ਨੇ ਕੁਰਬਾਨੀ ਦਿੱਤੀ, ਦੇਗਾਂ 'ਚ ਉਬਾਲੇ ਗਏ, ਆਰਿਆਂ ਨਾਲ ਚਿਰਾਏ ਗਏ, ਹੈ ਨਾ। ਉਹਨਾਂ ਸ਼ਹਾਦਤਾਂ ਨੂੰ ਅਸੀਂ ਕਿਤੇ ਵਿਸਾਰ ਰਹੇ ਹਾਂ, ਜਾਂ ਅਸੀਂ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਮਤਲਬ ਉਹ ਕਿਤੇ ਨਾ ਕਿਤੇ ਮਤਲਬ ਜੋ ਇਹ ਚੀਜ਼ ਦੇਣੀ ਚਾਹੀਦੀ ਆ, ਉਹ ਸਿਨੇਮਾ ਰਾਹੀਂ ਦਿਓ ਜਾਂ ਪੈਂਫਲੇਟ ਵੰਡ ਕੇ ਦਿਓ ਜਾਂ ਬਰੋਸ਼ਰ ਵੰਡ ਕੇ ਦਿਓ, ਪਰ ਉਹ ਘਰ ਘਰ 'ਚ ਪਹੁੰਚਣੀ ਚਾਹੀਦੀ ਤਾਂ ਕਿ ਹਰ ਬੰਦੇ ਨੂੰ ਇੱਕ ਪ੍ਰਾਊਡ ਹੋਵੇ। ਗੁਰਦੁਆਰਾ ਬਣਾਉਣਾ ਕੋਈ ਗਲਤ ਗੱਲ ਨਹੀਂ ਆ, ਪਰ ਗੁਰਦੁਆਰਾ ਕਿਸੇ ਕਲਾਸ, ਵਰਗ, ਜਾਤ ਦੇ ਨਾਮ 'ਤੇ ਬਣਾਉਣਾ, that's wrong, that is the ਬੇਅਦਬੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਸੁਖ ਸਿੱਧੂ। ਸਾਡੇ ਦੇਸ਼ ਵਿੱਚ, ਸਾਡੇ ਪੰਜਾਬ ਵਿੱਚ ਵਿਦੇਸ਼ ਜਾਣ ਦਾ ਤਾਂ ਜਿਵੇਂ ਟ੍ਰੈਂਡ ਹੀ ਬਣ ਗਿਆ। ਬਹੁਤ ਸਾਰੇ ਲੋਕ ਪੜ੍ਹਾਈ ਕਰਨ ਵਿਦੇਸ਼ ਜਾਂਦੇ ਨੇ, ਕੁਝ ਲੋਕ ਨੌਕਰੀ ਕਰਨ ਵਿਦੇਸ਼ ਜਾਂਦੇ ਨੇ ਤੇ ਜ਼ਿਆਦਾਤਰ ਲੋਕ ਤਾਂ ਉੱਥੇ ਕਿਵੇਂ ਨਾ ਕਿਵੇਂ ਸੈਟਲ ਹੋਣਾ ਚਾਹੁੰਦੇ ਨੇ। ਜਿਹੜੇ ਲੋਕ ਸਾਡੇ ਵਿਦੇਸ਼ ਜਾਂਦੇ ਨੇ, ਉਹਨਾਂ ਨੂੰ ਵਿਦੇਸ਼ ਜਾ ਕੇ ਕਿਸੇ ਨਾ ਕਿਸੇ ਤਰ੍ਹਾਂ ਦੇ ਵਿਤਕਰੇ ਦਾ ਜਾਂ ਭੇਦਭਾਵ ਦਾ ਸਾਹਮਣਾ ਕਰਨਾ ਪੈਂਦਾ। ਜਦੋਂ ਉੱਥੇ ਭੇਦਭਾਵ ਹੁੰਦਾ ਤਾਂ ਤਾਂ ਸਾਨੂੰ ਬੜਾ ਬੁਰਾ ਲੱਗਦਾ, ਪਰ ਜਦੋਂ ਉਹੀ ਵਿਤਕਰਾ, ਉਹੀ ਭੇਦਭਾਵ ਅਸੀਂ ਆਪਣੀ ਧਰਤੀ ਤੇ ਕਰਦੇ ਹਾਂ, ਪੰਜਾਬ ਤੇ ਕਰਦੇ ਹਾਂ, ਅਸੀਂ ਉਸ ਬਾਰੇ ਬਿਲਕੁਲ ਨਹੀਂ ਸੋਚਦੇ। ਤੇ ਅਜਿਹੇ ਮੁੱਦਿਆਂ ਬਾਰੇ ਤੇ ਸਿੱਖੀ ਧਰਮ ਦੇ ਮੁੱਦਿਆਂ ਬਾਰੇ ਚਰਚਾ ਕਰਨ ਇੱਕ ਫਿਲਮ ਆ ਰਹੀ ਹੈ ਸਾਡੇ ਪੰਜਾਬੀ ਸਿਨੇਮਾ ਵਿੱਚ, Karmi Aapo Apni, ਜਿਸ ਦੇ ਪ੍ਰੋਡਿਊਸਰ, ਐਕਟਰ, ਸਿੰਗਰ ਤੇ ਰਾਈਟਰ Guru Singh Sahota ਜੀ ਅੱਜ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਅਨਮਿਊਟ ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਤੇ thank you very much ਇੱਥੇ ਆਪਣੇ ਪ੍ਰੋਗਰਾਮ 'ਤੇ ਬੁਲਾਉਣ ਲਈ।
ਕੀ ਹਾਲ ਚਾਲ ਹੈ? ਸਭ ਠੀਕ?
ਬਸ ਜੀ, ਸਾਰਾ ਕੁਝ ਠੀਕ ਹੈ, ਚੜ੍ਹਦੀ ਕਲਾ, ਗੁਰੂ ਮਹਾਰਾਜ ਦੀ ਮਿਹਰ ਹੈ, ਕਿਰਪਾ ਹੈ।
ਜੀ, ਤਾਂ ਮੈਂ ਜ਼ਰੂਰ ਕਹਾਂਗੀ ਕਿ ਪਹਿਲਾਂ ਸਾਡੀ ਆਡੀਅੰਸ ਨੂੰ ਜੋ ਤੁਹਾਡੀ ਫਿਲਮ ਦਾ ਨਾਮ ਹੈ Karmi Aapo Apni, ਉਸ ਬਾਰੇ ਜ਼ਰੂਰ ਦੱਸੋ, ਟੈਗਲਾਈਨ ਬਾਰੇ।
ਐਕਚੁਅਲੀ ਨਾ ਇਹਦੇ ਵਿੱਚ ਪਿੱਛੇ ਬਿਹਾਈਂਡ ਇੱਕ ਵਿਜ਼ਨ ਹੈ। Karmi Aapo Apni, ਇੰਗਲਿਸ਼ 'ਚ ਇੱਕ ਸੇਇੰਗ ਹੈ, "What goes round comes around", Karmi ਆਪੋ ਆਪਣੀ, ਕੇ ਨੇੜੇ ਕੇ ਦੂਰ। ਉਸ ਥੀਮ ਨੂੰ ਲੈ ਕੇ ਬਣਾਈ ਗਈ ਹੈ। ਹਾਂ, ਥੀਮ ਇਹ ਕੈਨਵਸ ਕੀਤਾ ਗਿਆ ਕਿ ਜਿਸ ਤਰ੍ਹਾਂ ਤੁਸੀਂ ਆਲਰੇਡੀ ਬੋਲ ਹੀ ਦਿੱਤਾ ਹੈ ਨਾ, ਵਿਦੇਸ਼ਾਂ ਦੇ ਵਿੱਚ ਡਾਇਰੈਕਟਲੀ ਔਰ ਇਨਡਾਇਰੈਕਟਲੀ ਕਿਤੇ ਨਾ ਕਿਤੇ ਸਾਡੀ ਕਮਿਊਨਿਟੀ ਜਾਂ ਇੰਡੀਅਨ ਲੋਕਾਂ ਨੂੰ ਜਾਂ ਏਸ਼ੀਅਨਸ ਨੂੰ ਟਾਰਗੇਟ ਕੀਤਾ ਜਾਂਦਾ ਹੈ ਨਾ, ਆਮ ਨਿਊਜ਼ 'ਚ ਵੀ ਸੁਣਿਆ ਹੋਣਾ। ਅਤੇ ਉਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਹੋਏ ਇੱਕ ਥੋਟ ਪ੍ਰੋਸੈਸ ਆਇਆ ਕਿ ਯਾਰ, ਜਦੋਂ ਮਤਲਬ ਸਾਡੇ ਨਾਲ ਇਹ ਪ੍ਰੋਬਲਮ ਉੱਥੇ ਹੁੰਦੀ ਆ, ਉਦੋਂ ਮਤਲਬ ਸਾਡੇ ਅੰਦਰ ਇੱਕ ਦਰਦ, ਇੱਕ ਚੀਸ ਉੱਠਦੀ ਆ। ਪਰ ਜਦੋਂ ਅਸੀਂ ਆਪ ਹੀ ਆਪਣੀ ਧਰਤੀ 'ਤੇ ਆਪਣੇ ਹੀ ਲੋਕਾਂ ਨਾਲ ਉਹ ਵਿਤਕਰਾ ਕਰਦੇ ਆ, ਉਹ ਊਚ ਨੀਚ ਦਾ ਹੋਵੇ, ਉਹ ਜਾਤ ਪੱਖੋਂ ਹੋਵੇ, ਔਰ ਜੋ ਕਿ ਗੁਰੂ ਸਿਧਾਂਤ ਦੇ ਬਿਲਕੁਲ ਉਲਟ ਆ, ਹੈ ਨਾ। ਮੈਂ ਤਾਂ ਕਹਾਂਗਾ ਗੁਰੂ ਸਿਧਾਂਤ ਦੀ ਉਹ ਬੇਅਦਬੀ ਆ ਗੁਰੂ ਸਾਹਿਬਾਨਾਂ ਦੀ, ਉਹ ਛੱਤੀ ਮਹਾਂਪੁਰਖਾਂ ਦੀ, ਜਿਨ ਜਿਨ੍ਹਾਂ ਜਿਹੜੇ ਗੁਰੂ ਗ੍ਰੰਥ ਸਾਹਿਬ 'ਚ ਬਿਰਾਜਮਾਨ ਨੇ, ਔਰ ਉਹਨਾਂ ਨੂੰ ਬਿਠਾਇਆ ਵੀ ਇਸੇ ਕਰਕੇ ਗਿਆ ਸੀ ਤਾਂ ਕਿ ਇੱਕ ਬਰਾਬਰਤਾ ਦਾ, ਇੱਕ ਸਰਬੱਤ ਦੇ ਭਲੇ ਦਾ, ਪੂਰੀ ਦੁਨੀਆ ਨੂੰ, ਨਾ ਕਿ ਮਤਲਬ ਸਿੱਖਾਂ ਨੂੰ, ਨਾ ਕਿ ਪੰਜਾਬ ਨੂੰ, ਪੂਰੀ ਮਤਲਬ ਦੁਨੀਆ ਨੂੰ ਉਹ ਸੰਦੇਸ਼ ਪਹੁੰਚੇ। ਅਤੇ ਉਸ ਚੀਜ਼ ਨੂੰ ਲੈ ਕੇ ਮਤਲਬ ਛੋਟੇ ਛੋਟੇ ਮੁੱਦਿਆਂ 'ਤੇ ਇੱਕ ਕੈਨਵਸ ਕੀਤੀ ਗਈ ਚੀਜ਼ ਆ, ਜਿਹੜੇ ਕਿ ਅੱਜ ਮਤਲਬ ਬਹੁਤ ਵੱਡੇ ਨੇ। ਡੇਰਾਵਾਦ ਦਾ ਮੁੱਦਾ ਉਠਾਇਆ ਗਿਆ, ਕਿੱਦਾਂ ਮਤਲਬ ਲੋਕ ਜਿਹੜੇ ਆ ਉਹ ਭੋਲੇ ਭਾਲੇ ਲੋਕਾਂ ਨੂੰ, ਪਖੰਡੀ ਸਾਧੂ ਮੈਂ ਕਹਾਂਗਾ, ਕਿਉਂਕਿ ਹੋਰ ਮ ਬੜੇ ਮਹਾਂਪੁਰਸ਼ ਭਗਤੀ ਵਾਲੇ, ਬੰਦਗੀ ਵਾਲੇ ਵੀ ਮਤਲਬ ਇਸ ਧਰਤੀ 'ਤੇ ਨੇ ਹੈ, ਪਰ ਮੈਂ ਪਖੰਡੀ ਸਾਧੂਆਂ ਦੀ, ਉਹਨਾਂ ਡੇਰਾਵਾਦੀਆਂ ਦੀ ਗੱਲ ਕਰਾਂਗਾ ਇੱਥੇ, ਜਿਨ੍ਹਾਂ ਨੇ ਮਤਲਬ ਭੋਲੇ ਭਾਲੇ ਗਰੀਬ ਲੋਕਾਂ ਨੂੰ ਜਾਂ ਕਿਸੇ ਨੂੰ ਵੀ ਕਹੋ, ਉਹਨਾਂ ਨੂੰ ਟਰੈਪ ਕੀਤਾ, ਐਕਸਪਲਾਇਟ ਕੀਤਾ। ਕੌਨ ਮੈਨ ਆਂਦੇ ਉਹਨੂੰ ਇੰਗਲਿਸ਼ ਦੇ ਵਿੱਚ, ਹੈ ਨਾ। ਉਹ ਕਿਸੇ ਦਾ ਵੀ ਪਹਿਰਾਵਾ ਪਾ ਸਕਦੇ ਆ, ਉਹ ਇਸਲਾਮ ਦਾ ਪਹਿਰਾਵਾ ਪਾ ਸਕਦੇ ਆ, ਉਹ ਸਿੱਖੀ ਦਾ ਪਹਿਰਾਵਾ ਪਾ ਸਕਦੇ ਆ, ਹਿੰਦੂ ਦਾ ਪਹਿਰਾਵਾ ਪਾ ਸਕਦੇ ਆ, ਕ੍ਰਿਸਚੈਨਿਟੀ ਦਾ ਪਹਿਰਾਵਾ ਪਾ ਸਕਦੇ ਆ, ਕੋਈ ਵੀ ਹੋ ਸਕਦਾ, could be anyone. ਅਤੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਆ, ਡਰਾਮਾਟਾਈਜੇਸ਼ਨ ਹੈ, ਐਕਸ਼ਨ ਹੈ, ਮਤਲਬ ਫੈਮਿਲੀ ਦਾ, ਮੀਆਂ ਬੀਵੀ ਦਾ ਪਿਆਰ ਦਿਖਾਇਆ, ਕਿਸ ਤਰ੍ਹਾਂ ਉਹ ਟੂਗੇਦਰ ਮਤਲਬ ਇੱਕ ਫਾਈਟ ਬੈਕ ਕਰਦੇ ਆ, ਇਹ ਚੀਜ਼ ਦਿਖਾਈ ਗਈ ਹੈ। ਬਾਕੀ ਫਿਲਮ ਵੇਖਣ 'ਤੇ ਪਤਾ ਲੱਗੇਗਾ, ਸਸਪੈਂਸ ਵੀ ਰੱਖਣਾ ਪੈਂਦਾ ਹੈ ਨਾ।
ਓਕੇ, ਤਾਂ Karmi Aapo Apni ਹੈ ਨਾ, ਮਤਲਬ ਉਹ ਚੀਜ਼ ਤੁਹਾਨੂੰ ਜ਼ਰੂਰ ਮਿਲਦੀ ਹੈ ਜਿਵੇਂ ਦਾ ਤੁਸੀਂ ਕਰਦੇ ਹੋ।
ਜੀ ਜੀ।
ਤੁਹਾਡੀ ਜ਼ਿੰਦਗੀ 'ਚ ਕਦੇ ਅਜਿਹਾ ਹੋਇਆ ਕਿ ਤੁਸੀਂ ਕਿਸੇ ਨਾਲ, ਤੁਹਾਨੂੰ ਦੇਖ ਕੇ ਲੱਗਿਆ ਹੋਵੇ ਕਿ ਮੈਂ ਇੱਦਾਂ ਕੀਤਾ ਸੀ ਤਾਂ ਮੇਰੇ ਨਾਲ ਇੱਦਾਂ ਹੋ ਗਿਆ, ਜਾਂ ਕਿਸੇ ਬੰਦੇ ਨੇ ਮੇਰੇ ਨਾਲ ਇਸ ਤਰ੍ਹਾਂ ਕੀਤਾ ਸੀ ਤਾਂ ਉਹਦੇ ਨਾਲ ਹੋ ਗਿਆ, ਅਸਲ ਜ਼ਿੰਦਗੀ 'ਚ ਕੋਈ ਹੋਇਆ ਹੋਵੇ ਇੱਦਾਂ?
ਨਹੀਂ, ਮੈਂ ਮਤਲਬ ਕੈਨਵਸ ਉਹਨੂੰ ਕੀਤਾ ਆਪਣੇ ਪੁਰਖਾਂ ਨਾਲ ਰਿਲੇਟ ਕਰਕੇ ਕਿ ਮਤਲਬ ਇਹ ਪੋਸੀਬਲ ਆ ਕਿ ਜਦੋਂ ਕਈ ਵਾਰ ਕਹਿੰਦੇ ਨਾ ਕਰਮਾਂ ਜਾਂ ਮਤਲਬ ਸਾਡੇ ਐਕਸ਼ਨ ਸਾਨੂੰ ਕਿਤੇ ਨਾ ਕਿਤੇ ਮਿਲਦੇ ਆ, ਅੱਜ ਨਹੀਂ ਤੇ ਕੱਲ੍ਹ। ਇੱਕ ਸਾਡਾ ਮਤਲਬ Song ਵੀ ਆ ਜਿਹਨੂੰ ਐਕਸਟੈਂਡ ਕੀਤਾ ਗਿਆ, ਕੀਤਾ ਮਿਲੇਗਾ ਆਪਣਾ, ਅੱਜ ਨਹੀਂ ਤਾਂ ਕੱਲ੍ਹ, ਛੱਡ ਬਦੀਆਂ ਤੂੰ ਰਹਿਣ ਦੇ, ਸੱਚ ਦੇ ਮਾਰਗ ਚੱਲ। ਸੋਨੂ ਨਿਗਮ ਜੀ ਨੇ ਗਾਇਆ ਹੈ ਨਾ ਟਾਈਟਲ ਟਰੈਕ। ਮਤਲਬ ਇਹੀ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ, ਇੱਕ ਮੈਸੇਜ ਹੈ, ਸੁਨੇਹਾ ਹੈ ਆਉਣ ਵਾਲੀ ਪੀੜ੍ਹੀ ਨੂੰ। ਬਾਕੀ ਤੇ ਸਾਰਾ ਦਰਸ਼ਕਾਂ 'ਤੇ ਜਾਂ ਸੰਗਤ 'ਤੇ ਹੈ ਕਿ ਉਹ ਇਸ ਚੀਜ਼ ਨੂੰ ਪੋਜ਼ੀਟਿਵਲੀ ਕਿੱਦਾਂ ਲੈਂਦੇ ਨੇ। ਅਸੀਂ ਤਾਂ ਫਿਲਮ ਵੈਰੀ ਪੋਜ਼ੀਟਿਵਲੀ ਬਣਾਈ ਹੈ ਤਾਂ ਕਿ ਉਹ ਗੁਰੂ ਸਿਧਾਂਤ ਨੂੰ ਪੂਰੀ ਦੁਨੀਆ ਵਿੱਚ ਪ੍ਰਮੋਟ ਕਰ ਸਕੀਏ, ਜਿਸ ਦੀ ਖਾਤਰ ਗੁਰੂ ਸਾਹਿਬਾਨਾਂ ਨੇ ਆਪਣਾ ਸਰਬੰਸ ਦਾਨ ਕਰਤਾ, ਸ਼ਹੀਦੀਆਂ ਦਿੱਤੀਆਂ ਸਿੰਘਾਂ ਨੇ। ਉਹ ਮਤਲਬ ਉਸ ਚੀਜ਼ ਨੂੰ ਦੱਸਣਾ ਚਾਹੁੰਦੇ ਕਿ ਸਿਧਾਂਤ ਤੋਂ ਉੱਪਰ ਕੋਈ ਚੀਜ਼ ਨਹੀਂ ਹੈ, ਕੋਈ ਆਰਗੇਨਾਈਜੇਸ਼ਨ ਨਹੀਂ ਹੈ, ਉਹ ਸਿਧਾਂਤ ਸਭ ਤੋਂ ਉੱਪਰ ਹੈ।
ਜੀ, ਤਾਂ ਤੁਸੀਂ ਸਿੱਖੀ ਤੇ ਬੇਸਿਕਲੀ ਇੱਕ ਫਿਲਮ ਬਣਾ ਰਹੇ ਹੋ, ਹਨਾ? ਤਾਂ ਖੁਦ ਕਿੰਨਾ ਕੁ ਰੱਬ 'ਚ ਵਿਸ਼ਵਾਸ ਰੱਖਦੇ ਹੋ ਜਾਂ ਕਿੰਨਾ ਕੁ ਪੜ੍ਹਿਆ ਸਿੱਖੀ ਬਾਰੇ ਤੇ ਕਦੋਂ ਜ਼ਿਆਦਾ ਜੁੜਨਾ ਹੋਇਆ ਕਿ ਤੁਸੀਂ ਇੱਕ ਫਿਲਮ ਹੀ ਪੇਸ਼ ਕਰ ਰਹੇ ਹੋ ਹੁਣ ਉਸ 'ਤੇ?
ਹਾਂ, ਜੁੜਿਆ ਤਾਂ ਮੈਂ ਕਾਫੀ ਦੇਰ ਤੋਂ ਹਾਂ। ਪਹਿਲਾਂ ਮੇਰੇ ਮਤਲਬ ਕਟਿੰਗ ਸੀ, ਕਲੀਨ ਸ਼ੇਪ ਸੀ ਮੈਂ, ਪਰ ਜਪਜੀ ਸਾਹਿਬ ਦਾ ਮੈਂ ਕਹਾਂਗਾ ਕਿ ਬਲੈਸਿੰਗਸ ਨੇ ਗੁਰੂ ਸਾਹਿਬ ਦੀ ਗੁਰਬਾਣੀ ਦੀ, ਜਿਹਦੇ ਨਾਲ ਮਤਲਬ ਮੈਂ ਆਲ ਆਫ ਸਡਨ ਚੇਂਜ ਹੋਇਆ, ਚੀਜ਼ਾਂ ਚੇਂਜ ਹੋਈਆਂ, ਕੇਸ ਰੱਖੇ, ਪਗੜੀ ਬੰਨ੍ਹਣੀ ਸ਼ੁਰੂ ਕੀਤੀ, ਇੱਕ ਮਤਲਬ ਪ੍ਰਾਊਡ ਐਂਡ ਪ੍ਰਾਈਡ ਦੀ ਸਮਝ ਲੱਗੀ ਕਿ ਯਾਰ ਨਹੀਂ, ਸਾਡੇ ਤੇ ਬਹੁਤ ਵੱਡੇ ਵੱਡੇ ਵਾਰੀਅਰ ਯੋਧੇ ਹੋਏ ਹੈ ਨਾ, ਅਤੇ ਅਸੀਂ ਕਿੱਥੇ ਤੁਰੇ ਫਿਰਦੇ ਹਾਂ। ਔਰ ਮੈਂ ਕਹਾਂਗਾ ਗੁਰਬਾਣੀ ਦੀ ਬਦੌਲਤ ਹੋਇਆ, ਸਮਝ ਲੱਗੀ ਗੁਰਬਾਣੀ ਦੀ, ਫਿਰ ਉੱਤੇ ਪੜ੍ਹਿਆ, ਸਮਝਿਆ, ਸਮਝ ਕੇ ਮਤਲਬ ਉਹ ਵਿਜ਼ਨ ਇੱਕ ਆਇਆ ਕਿ ਨਹੀਂ, ਇਸ ਚੀਜ਼ 'ਤੇ ਕੋਈ ਨਾ ਕੋਈ ਮੁੱਦੇ 'ਤੇ ਇਹਨਾਂ ਚੀਜ਼ਾਂ ਦੇ ਉੱਪਰ ਜਿਹੜੀਆਂ ਕੁਰੀਤੀਆਂ ਆ ਜਾਂਦੀਆਂ, ਹਰ ਹਰ ਧਰਮ 'ਚ ਆ ਜਾਂਦੀਆਂ। ਇਹ ਤਾਂ ਸਾਡਾ ਤਾਂ ਪੰਜ ਸੌ ਸਾਲ ਪੁਰਾਣਾ ਹੈ ਨਾ ਕਹਿ ਲਓ, ਅਤੇ ਹਰ ਇੱਕ ਧਰਮ 'ਚ ਆਉਂਦੀਆਂ ਨੇ, ਕੰਟੈਮੀਨੇਸ਼ਨ ਹੁੰਦੀ ਹੈ, ਕਰਵਾਈ ਜਾਂਦੀ ਹੈ, ਨੈਰੇਟਿਵ ਸਿਰਜੇ ਜਾਂਦੇ ਨੇ ਹੈ ਨਾ ਚੇਂਜ ਕਰਨ ਨੂੰ ਕੁਛ ਨਾ ਕੁਛ। ਪਰ ਗੁਰੂ ਗ੍ਰੰਥ ਸਾਹਿਬ ਇੱਕ ਵਾਹਿਦ ਇੱਕ ਇੱਦਾਂ ਦਾ ਹੋਲੀ ਬੁੱਕ ਕਹਿ ਲਓ, ਇੰਗਲਿਸ਼ ਮੈਂ ਹੋਲੀ ਬੁੱਕ ਕਹਾਂਗਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸੁਪਰੀਮ ਕੋਰਟ ਆਫ ਇੰਡੀਆ ਨੇ ਕਿਹਾ ਕਿ ਲਿਵਿੰਗ ਕਾਰਪੋਰੇਟ ਗੁਰੂ ਹੈ। ਪੂਰੀ ਦੁਨੀਆ 'ਚ ਕਿਸੇ ਹੋਲੀ ਬੁੱਕ ਨੂੰ ਦਰਜਾ ਨਹੀਂ ਆਇਆ। That is the beauty for ਸਿੱਖੀ। ਅਤੇ ਉਹ ਮੈਸੇਜ ਪੂਰੀ ਦੁਨੀਆ ਨੂੰ ਜਾਣਾ ਚਾਹੀਦਾ, ਘਰ ਘਰ 'ਚ ਜਾਣਾ ਚਾਹੀਦਾ। ਉਹ ਕੋਸ਼ਿਸ਼ ਕੀਤੀ ਹੈ ਜੀ, ਇੱਕ ਉਪਰਾਲਾ ਕੀਤਾ ਛੋਟਾ ਜਿਹਾ, ਬਾਕੀ ਜੋ ਉਹਦੇ ਹੁਕਮ 'ਚ ਹੋਏਗਾ, ਪਰ ਆਪਾਂ ਚੜ੍ਹਦੀ ਕਲਾ 'ਚ, ਜੋ ਪਰਮਾਤਮਾ ਕਰੇਗਾ, ਜੋ ਵਾਹਿਗੁਰੂ ਕਰੇਗਾ, ਬਸ ਉਹ ਆਪਾਂ ਮੰਨਾਂਗੇ।
ਜੀ, ਡੇਰਾਵਾਦ ਬਾਰੇ ਕੀ ਸੋਚਦੇ ਹੋ ਤੁਸੀਂ? ਜਿਵੇਂ ਆਪਾਂ ਕੱਲ੍ਹ ਵੀ ਦੇਖਿਆ ਕਿ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਵੀ ਇਸ ਚੀਜ਼ ਨੂੰ ਲੈ ਕੇ ਮਾਫੀ ਮੰਗੀ ਕਿ ਉਹਨਾਂ ਨੇ ਡੇਰਾ ਡੇਰਾ ਮੁਖੀ ਜਿਹੜੇ ਸੀਗੇ ਉਹਨਾਂ ਨੂੰ ਬਿਨਾਂ ਮੰਗੇ ਮਾਫੀ ਦਿੱਤੀ, ਤਾਂ ਪੰਜਾਬ ਵਿੱਚ ਵੀ ਕਾਫੀ ਪ੍ਰਚਲਿਤ ਹੋ ਰਿਹਾ ਡੇਰਾਵਾਦ, ਤਾਂ ਤੁਹਾਡੇ ਕੀ ਵਿਚਾਰ ਨੇ ਡੇਰਾਵਾਦ ਬਾਰੇ?
ਜੀ ਨਹੀਂ, ਉਸੇ ਚੀਜ਼ 'ਤੇ ਅਸੀਂ ਕਟਾਕਸ਼ ਕੀਤਾ, ਜਿਹੜੇ ਡੇਰਾਵਾਦ ਜਾਂ ਪਖੰਡੀ ਬਾਬੇ ਕਹਿ ਲਓ, ਮੈਂ ਕੌਨ ਮੈਨ ਦਾ ਇੱਕ ਵਰਡ ਯੂਜ਼ ਕੀਤਾ ਜਿਹੜਾ ਕਿ ਇੰਗਲਿਸ਼ ਦੇ ਵਿੱਚ ਆਂਦੇ ਕੌਨ ਮੈਨ, ਹੈ ਨਾ। ਕੌਨ ਮੈਨ ਉਹ ਹੁੰਦੇ ਜਿਨ੍ਹਾਂ ਨੂੰ ਕੋਈ ਅੰਦਰ ਸੋਝੀ ਨਹੀਂ ਹੁੰਦੀ, ਪਰ ਉਹ ਲਿਬਾਸ ਪਾ ਕੇ ਲੋਕਾਂ ਨੂੰ ਠੱਗਦੇ ਆ। ਉਹਨਾਂ ਦਾ ਉਹਨਾਂ ਦਾ ਧਰਮ ਧਰਮ ਜਿਹੜਾ ਨਾ, ਪੈਸੇ ਦੀ ਕੋਈ ਜਾਤ ਨਹੀਂ, ਰੁਪਈਏ ਦੀ ਕੋਈ ਜਾਤ ਨਹੀਂ, ਹੈ ਨਾ। ਉਹਨਾਂ ਦਾ ਕੰਮ ਸਿਰਫ ਲੁੱਟਣਾ। ਅਤੇ ਮੈਂ ਅੱਗੇ ਵੀ ਤੁਹਾਨੂੰ ਇਹੀ ਚੀਜ਼ ਐਕਸਪਲੇਨ ਕੀਤੀ, it could be anyone, ਕੋਈ ਵੀ ਹੋ ਸਕਦਾ, ਆਪਾਂ ਕਿਸੇ ਨੂੰ ਬਲੇਮ ਨਹੀਂ ਕਰ ਸਕਦੇ। ਮੈਂ ਤਾਂ ਆਪਣੇ ਘਰ ਦੀ ਗੱਲ ਫਸਟ ਕਰਾਂਗਾ ਕਿ ਮੇਰੇ ਘਰ ਦੇ ਵਿੱਚ ਕੀ ਹੈ, ਮੇਰਾ ਘਰ ਕਿਉਂ ਇੱਦਾਂ ਹੋ ਰਿਹਾ। ਮੈਂ ਨਹੀਂ ਬਲੇਮ ਕਰਾਂਗਾ ਕਿ ਕ੍ਰਿਸਚਨ ਚੇਂਜ ਕਰ ਰਹੇ ਆ, ਉਹਨਾਂ ਨੂੰ ਇੱਕ ਰਾਈਟ ਹੈ ਪ੍ਰੀਚਿੰਗ ਕਰਨ ਦਾ, ਉਹ ਕਰਦੇ ਨੇ। ਪਰ ਮੈਂ ਕੀ ਕਰ ਰਿਹਾ, ਮੈਂ ਆਪਣੇ ਲੋਕਾਂ ਨੂੰ ਕਿੰਨੀ ਅਵੇਅਰਨੈਸ ਦੇ ਰਿਹਾ। ਉਹ ਅਵੇਅਰਨੈਸ ਬਹੁਤ ਇੰਪੋਰਟੈਂਟ ਹੈ, ਉਹ ਐਜੂਕੇਸ਼ਨ ਬਹੁਤ ਇੰਪੋਰਟੈਂਟ ਹੈ। ਜਿੰਨਾ ਤੱਕ ਸਾਡੇ ਲੋਕਾਂ ਨੂੰ ਪਤਾ ਹੀ ਨਹੀਂ ਲੱਗੇਗਾ ਕਿ ਯਾਰ ਹਰੀ ਸਿੰਘ ਨਲੂਆ ਕੌਣ ਸੀ, ਬਾਬਾ ਬੰਦਾ ਸਿੰਘ ਬਹਾਦਰ ਕੌਣ ਸੀ, ਜਾਂ ਮਤਲਬ ਭਾਈ ਜੈਤਾ ਜੀ ਕੌਣ ਸੀ, ਬਾਬਾ ਦੀਪ ਸਿੰਘ ਬਾਰੇ ਨਹੀਂ ਕੁਛ ਪਤਾ ਲੱਗੇਗਾ, ਅਕਾਲੀ ਫੂਲਾ ਸਿੰਘ ਬਾਰੇ ਨਹੀਂ ਪਤਾ ਲੱਗੇ, ਕਿੱਦਾਂ ਜੁੜਨਗੇ ਲੋਕ? ਸਾਨੂੰ ਸਾਡੇ ਵਾਰੀਅਰਸ ਦਾ ਹੀ ਹੁੰਦਾ ਨਾ। ਕਈ ਗਾਣਿਆਂ 'ਚ ਚਲੋ ਸਿੱਧੂ ਮੂਸੇ ਵਾਲੇ ਨੇ ਵੀ ਜ਼ਿਕਰ ਕੀਤਾ ਕਈ ਚੀਜ਼ਾਂ ਦਾ, ਹੋਰ ਵੀ ਕਈ ਸਿੰਗਰਾਂ ਨੇ ਜ਼ਿਕਰ ਕੀਤਾ। ਆਪਣੇ ਮੱਕੜ ਭਾਜੀ ਐਸ ਐਮ ਟੀ ਵੀ ਵਾਲੇ, ਉਹਨਾਂ ਨੇ ਇੰਟਰਵਿਊ 'ਚ ਜ਼ਿਕਰ ਕੀਤਾ ਮੇਰੇ ਨਾਲ ਕਿ ਅਰਜਨ ਢਿੱਲੋਂ ਦਾ ਗਾਣਾ ਕੋਈ ਆਪਣੇ ਮਹਾਰਾਣੀ ਜਿੰਦਾ ਦੇ ਉੱਪਰ ਉਹਨਾਂ ਗਾਇਆ। ਔਰ ਚੇਂਜ ਕਰਦੀਆਂ ਇਹ ਚੀਜ਼ਾਂ, ਆਵਾਮ 'ਤੇ ਇੱਕ ਅਸਰ ਛੱਡ ਕੇ ਜਾਂਦੀਆਂ। ਔਰ ਇੱਦਾਂ ਦੇ ਸਬਜੈਕਟਸ, ਇੱਦਾਂ ਦੇ ਸਮਾਜਿਕ ਮੁੱਦਿਆਂ 'ਤੇ ਫਿਲਮਾਂ ਬਣਨੀਆਂ ਚਾਹੀਦੀਆਂ ਨੇ। ਹਾਸ ਰਾਸ ਵੀ ਜ਼ਰੂਰੀ ਹੈ, ਉਹ ਵੀ ਹੋਣਾ ਚਾਹੀਦਾ, ਪਰ ਕੁਝ ਸੋਸ਼ਲ ਕੌਜ਼ 'ਤੇ ਫਿਲਮਾਂ ਬਣਨੀਆਂ ਬਹੁਤ ਇੰਪੋਰਟੈਂਟ ਹੈ। ਇੱਦਾਂ ਦਾ ਸਿਨੇਮਾ ਵੀ ਸਾਹਮਣੇ ਆਉਣਾ ਚਾਹੀਦਾ।
ਜੀ, ਜਦੋਂ ਸਾਡੇ ਧਰਮ 'ਚ ਇੰਨੇ ਮਹਾਨ ਯੋਧੇ ਨੇ, ਹਨਾ, ਸਾਡੇ ਧਰਮ 'ਚ ਗੁਰੂਆਂ ਨੇ ਹੋਰ ਸਿੱਖਿਆਵਾਂ ਦਿੱਤੀਆਂ, ਇੰਨੇ ਮਹਾਨ ਯੋਧੇ ਹੋਏ, ਫਿਰ ਵੀ ਤੁਹਾਨੂੰ ਕਿਉਂ ਲੱਗਦਾ ਕਿ ਪੰਜਾਬ ਵਿੱਚ ਡੇਰਾਵਾਦ ਕਿਉਂ ਵੱਧ ਰਿਹਾ, ਪੰਜਾਬ ਵਿੱਚ ਜ਼ਿਆਦਾ ਕਿਉਂ, ਇੰਨੇ ਮਹਾਨ ਯੋਧੇ ਹੋਣ ਦੇ ਬਾਵਜੂਦ ਵੀ?
Education, lack of education, simple ਉਹਦਾ ਆਨਸਰ ਹੈ। ਅਸੀਂ ਉਸ ਚੀਜ਼ ਨੂੰ ਪਚਾ ਹੀ ਨਹੀਂ ਸਕਦੇ। ਅਸੀਂ ਉਸ ਚੀਜ਼ ਨੂੰ, ਉਸ ਜਿਹੜੀਆਂ ਸਾਡੀਆਂ ਹਿਸਟੋਰੀਕਲ ਇੰਨੇ ਵੱਡੇ ਮਤਲਬ ਈਵੈਂਟਸ ਨੇ, ਉਹਨਾਂ ਨੂੰ ਦੱਸ ਹੀ ਨਹੀਂ ਪਾ ਰਹੇ। ਕਈ ਰਿਸਟ੍ਰਿਕਸ਼ਨਸ ਨੇ, ਠੀਕ ਹੈ, ਰਿਸਟ੍ਰਿਕਸ਼ਨਸ ਹੋਣੀਆਂ ਵੀ ਚਾਹੀਦੀਆਂ ਕਿ ਕੁਝ ਚੀਜ਼ਾਂ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਔਰ ਕੁਝ ਚੀਜ਼ਾਂ ਇਸ ਤਰ੍ਹਾਂ ਹੁੰਦੀਆਂ ਨੇ ਕਿ ਤੁਸੀਂ ਮਤਲਬ ਛੋਟੇ ਛੋਟੇ ਪੈਂਫਲੇਟ ਬਣਾਓ। ਜੀਸਸ ਕ੍ਰਾਈਸਟ ਇੱਕ ਕੁਰਬਾਨੀ ਹੈ, ਉਹਨਾਂ ਨੇ ਪੂਰੀ ਦੁਨੀਆ 'ਚ ਮਤਲਬ ਦੇਖ ਲਓ ਤਹਿਲਕਾ ਮਚਾ ਰੱਖਿਆ ਹੈ ਨਾ। ਉਹ ਛੋਟੇ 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 ਦੋ ਦੋ ਤਿੰਨ ਤਿੰਨ ਪੇਜ ਦੇ ਪੈਂਫਲੇਟਸ ਬਣਾਉਂਦੇ ਨੇ ਔਰ ਵੰਡਦੇ ਨੇ, ਘਰ ਘਰ ਜਾ ਕੇ ਵੰਡਦੇ ਨੇ। ਸਾਡੀਆਂ ਆਰਗੇਨਾਈਜੇਸ਼ਨਸ ਕਰ ਰਹੀਆਂ ਨੇ, ਪਰ ਮਤਲਬ ਉਸ ਲੈਵਲ 'ਤੇ ਵਰਕ ਨਹੀਂ ਹੋ ਰਿਹਾ ਕਿ ਜਿਹੜਾ ਅਸੀਂ ਇੱਕ ਲੇ ਪਰਸਨ, ਗਰੀਬ ਬੰਦਿਆਂ ਨੂੰ ਜਿਹੜੇ ਕਿ ਟੁੱਟ ਰਹੇ ਆ। ਠੀਕ ਹੈ, ਮੈਂ ਆਪਣੇ ਘਰ ਦੀ ਗੱਲ ਕਰੂੰਗਾ ਨਾ, ਮੈਂ ਕਿਸੇ 'ਤੇ ਬਲੇਮ ਨਹੀਂ ਕਰਾਂਗਾ। ਮੈਂ ਆਪਣੇ ਘਰ ਦੀ ਗੱਲ ਕਰਾਂਗਾ ਕਿ ਮੇਰੇ ਘਰ ਦੇ ਵਿੱਚ ਕੀ ਹੋ ਰਿਹਾ, ਮੈਂ ਪਹਿਲਾਂ ਉਹਨੂੰ ਸੁਧਾਰਾਂ। ਠੀਕ ਹੈ, ਜੇ ਮੈਂ ਪਰਪੱਕ ਆ, ਮੈਨੂੰ ਕੋਈ ਚੇਂਜ ਕਰਕੇ ਦਿਖਾਵੇ। ਹਾਂ, ਗੁਰੂ ਤੇਗ ਬਹਾਦਰ ਸਾਹਿਬ ਨੇ ਸੈਕੂਲਰਿਜ਼ਮ ਦਾ ਨਾਅਰਾ ਦਿੱਤਾ ਕਿ ਧਰਮ ਨਿਰਪੱਖਤਾ ਦਾ ਨਾਅਰਾ ਦਿੱਤਾ ਗੁਰੂ ਸਾਹਿਬ ਨੇ। ਉਹਨਾਂ ਨੇ ਕਿਹਾ ਕਿ ਮੇਰੀ ਵਿਲ ਹੈ, ਮੈਂ ਚੇਂਜ ਕਰਾਂ ਨਾ ਕਰਾਂ। ਉਹਨਾਂ ਨੇ ਕੁਰਬਾਨੀ ਦੇ ਦਿੱਤੀ। ਕਿਉਂ ਦਿੱਤੀ? ਇਨਜਸਟਿਸ ਹੋ ਰਿਹਾ ਸੀ, ਮੁਗਲ ਇਨਜਸਟਿਸ ਕਰ ਰਹੇ ਸੀ, ਔਰੰਗੇ ਵਰਗੇ ਉੱਠ ਕੇ ਸਵਾ ਲੱਖ ਜਨੇਊ ਲਵਾ ਰਹੇ ਸੀ। ਠੀਕ ਹੈ, ਉਹ ਜਿਹੜੇ ਜਨੇਊ ਲਵਾ ਰਹੇ ਸੀ, ਕਿ ਕਿਉਂ ਲੁਹਾ ਰਹੇ ਸੀ? ਉਹ ਫੋਰਸਫੁਲੀ ਕਨਵਰਟ ਕਰਨਾ ਚਾਹੁੰਦੇ। ਗੁਰੂ ਸਾਹਿਬ ਨੇ ਕਿਹਾ ਕਿ ਕਿਸੇ ਦਾ ਕੋਈ ਰਾਈਟ ਨਹੀਂ ਹੋਈ, ਕੋਈ ਕਿਸੇ ਨੂੰ ਬੰਨ੍ਹ ਕੇ ਮੁਸਲਮਾਨ ਨਹੀਂ ਬਣਾ ਸਕਦਾ, ਹੈ ਨਾ। ਤੇ ਉਸ ਚੀਜ਼ ਲਈ ਗੁਰੂ ਸਾਹਿਬ ਨੇ ਡਿਫੈਂਡ ਕੀਤਾ, ਕੁਰਬਾਨੀ ਦਿੱਤੀ, ਸਿੰਘਾਂ ਨੇ ਕੁਰਬਾਨੀ ਦਿੱਤੀ, ਦੇਗਾਂ 'ਚ ਉਬਾਲੇ ਗਏ, ਆਰਿਆਂ ਨਾਲ ਚਿਰਾਏ ਗਏ, ਹੈ ਨਾ। ਉਹਨਾਂ ਸ਼ਹਾਦਤਾਂ ਨੂੰ ਅਸੀਂ ਕਿਤੇ ਵਿਸਾਰ ਰਹੇ ਹਾਂ, ਜਾਂ ਅਸੀਂ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਮਤਲਬ ਉਹ ਕਿਤੇ ਨਾ ਕਿਤੇ ਮਤਲਬ ਜੋ ਇਹ ਚੀਜ਼ ਦੇਣੀ ਚਾਹੀਦੀ ਆ, ਉਹ ਸਿਨੇਮਾ ਰਾਹੀਂ ਦਿਓ ਜਾਂ ਪੈਂਫਲੇਟ ਵੰਡ ਕੇ ਦਿਓ ਜਾਂ ਬਰੋਸ਼ਰ ਵੰਡ ਕੇ ਦਿਓ, ਪਰ ਉਹ ਘਰ ਘਰ 'ਚ ਪਹੁੰਚਣੀ ਚਾਹੀਦੀ ਤਾਂ ਕਿ ਹਰ ਬੰਦੇ ਨੂੰ ਇੱਕ ਪ੍ਰਾਊਡ ਹੋਵੇ, ਉਹ ਪ੍ਰਾਈਡ ਫੀਲ ਕਰੇ ਕਿ ਯਾਰ ਮੇਰੇ ਮਤਲਬ ਜਿਹੜੇ ਯੋਧੇ ਸੀ, ਮੈਂ ਕਿੰਨਾ ਦਾ ਵਾਰਸ ਹਾਂ। ਤੇ ਫਿਰ ਉਹ ਕਦੀ ਵੀ ਨਹੀਂ ਟੁੱਟਦਾ, ਕਦੀ ਨਹੀਂ ਟੁੱਟਦਾ। ਆਪਾਂ ਟੁੱਟਣ ਦੀ ਗੱਲ ਕਰੀਏ ਨਾ, ਕਿਉਂਕਿ ਸਿੱਖੀ ਤੇ ਜੋੜਦੀ ਆ, ਤੋੜਦੀ ਤੇ ਹੈ ਹੀ ਨਹੀਂ, ਪਰ ਟੁੱਟ ਕਿਉਂ ਰਹੇ, ਇਹੀ ਤੇ ਅਸਲੀ ਰੀਜ਼ਨ ਲੱਭਣਾ ਨਾ।
ਇੱਕ ਤੁਹਾਡੀ ਫਿਲਮ 'ਚ ਵੀ ਅਸੀਂ ਇਸ ਚੀਜ਼ ਦਾ ਜ਼ਿਕਰ ਦੇਖਿਆ, ਗਾਣੇ 'ਚ ਵੀ ਹੈ ਨਾ, ਟ੍ਰੇਲਰ 'ਚ ਦੇਖਿਆ ਕਿ ਤੁਸੀਂ ਇਸ ਚੀਜ਼ ਦਾ ਜ਼ਿਕਰ ਕੀਤਾ ਹੋਇਆ ਸੀ ਕਿ ਆਪਣੇ ਪਿੰਡਾਂ 'ਚ ਵੀ ਕਈ ਕਈ ਗੁਰਦੁਆਰੇ ਹੁੰਦੇ ਨੇ, ਹਰੇਕ ਧਰਮ ਉਹਦਾ, ਹਰੇਕ ਜਾਤ ਦਾ ਅਲੱਗ ਗੁਰਦੁਆਰਾ ਕਹਿ ਲਓ। ਇਹ ਬੜੇ ਟਾਈਮ ਤੋਂ ਚੱਲਦੀ ਚੀਜ਼ ਆ ਰਹੀ ਹੈ ਤੇ ਤਾਂ ਤੁਹਾਡੀ ਤਾਂ ਰਿਸਰਚ ਹੈ ਇਸ ਫਿਲਮ ਨੂੰ ਲੈ ਕੇ, ਹੈ ਨਾ, ਤਾਂ ਕਿਉਂ ਇੱਦਾਂ ਕਿਉਂ ਹੋ ਰਿਹਾ? ਇਸ ਪਿੱਛੇ ਕੋਈ ਕੋਈ ਉਪਰਾਲੇ ਨਹੀਂ ਕੀਤੇ ਗਏ ਇਸ ਚੀਜ਼ ਨੂੰ ਹਟਾਉਣ ਲਈ?
ਦੇਖੋ, ਜੇ ਤੁਸੀਂ ਗੂਗਲ ਤੇ ਸਰਚ ਕਰੋਗੇ ਤੁਹਾਨੂੰ ਆਪੇ ਨਾਲ ਆਪ ਡਾਟਾ ਮਿਲ ਜਾਊਗਾ। ਥਰਟੀ ਥਾਊਸੈਂਡ ਪਲੱਸ ਗੁਰਦੁਆਰੇ ਨੇ, ਬਾਰਾਂ ਸੌ ਬਾਰਾਂ ਹਜ਼ਾਰ ਪੰਜ ਸੌ ਇਕਿਆਸੀ ਪਿੰਡ ਨੇ, ਠੀਕ ਹੈ। ਹੁਣ ਇਹਦਾ ਮਤਲਬ ਵੀ ਉਹ ਫਿਗਰ ਜੋ ਅਸੀਂ ਕਹਿ ਰਹੇ ਹਾਂ, ਜੋ ਡਾਇਲੋਗ 'ਚ ਬੋਲਿਆ, ਉਹ ਸੱਚ ਹੈ, ਠੀਕ ਹੈ ਜੀ। ਤੇ ਗੁਰਦੁਆਰਾ ਬਣਾਉਣਾ ਕੋਈ ਗਲਤ ਗੱਲ ਨਹੀਂ ਆ, ਪਰ ਗੁਰਦੁਆਰਾ ਕਿਸੇ ਕਲਾਸ, ਵਰਗ, ਜਾਤ ਦੇ ਨਾਮ ਤੇ ਬਣਾਉਣਾ, that's wrong, that is the ਬੇਅਦਬੀ, ਗੁਰੂ ਸਾਹਿਬ ਦੀ ਬੇਅਦਬੀ ਆ। ਔਰ ਮਤਲਬ ਕਲੀਅਰ ਕੱਟ ਬੇਅਦਬੀ ਆ। ਸਿਧਾਂਤ ਤੋਂ ਉੱਪਰ ਕੋਈ ਚੀਜ਼ ਨਹੀਂ ਆ, ਪ੍ਰਿੰਸੀਪਲ ਤੋਂ ਉੱਪਰ ਕੋਈ ਚੀਜ਼ ਨਹੀਂ। ਜੋ ਗੁਰੂ ਸਾਹਿਬ ਨੇ ਕਹਿ ਦਿੱਤਾ ਵੀ ਖਾਲਸਾ ਮੇਰਾ ਰੂਪ ਹੈ ਖਾਸ, ਪਰ ਕਿਦੋਂ ਖਾਸ ਆ ਗੁਰੂ ਦਾ ਰੂਪ? ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਹੂੰ ਮੈਂ ਸਾਰਾ। ਤੇ ਜਦੋਂ ਵਿਪਰਨ ਦੀ ਰੀਤ ਚੱਲੇਗਾ ਤੇ ਫਿਰ ਉਹ ਖਾਲਸਾ ਨਹੀਂ ਆ, ਫਿਰ ਉਹ ਮਤਲਬ ਸਾਨੂੰ ਠੋਕਰਾਂ ਵੱਜਣਗੀਆਂ। ਮੈਂ ਹਾਰਸ਼ ਲੈਂਗੁਏਜ ਨਹੀਂ ਯੂਜ਼ ਕਰਨਾ ਚਾਹੁੰਦਾ, ਪਰ ਮਤਲਬ ਸਾਨੂੰ ਮਤਲਬ ਸਮਝ ਲਓ ਵੀ ਹਰ ਬੰਦਾ ਤੋੜਨ ਦੀ ਕੋਸ਼ਿਸ਼ ਕਰੇਗਾ, ਸਾਨੂੰ ਵੰਡ ਕੇ ਸਾਡੇ ਤੇ ਰਾਜ ਕਰਨ ਦੀ ਕੋਸ਼ਿਸ਼ ਕਰੂਗਾ। ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਉਹਦੇ 'ਚ।
ਜੀ, ਇੱਕ ਤੁਹਾਡੇ ਨਿੱਜੀ ਸਫ਼ਰ ਬਾਰੇ ਗੱਲ ਕਰੀਏ, ਤੁਸੀਂ ਖੁਦ ਵੀ ਵਿਦੇਸ਼ ਗਏ ਸੀ, ਜੋ ਇਸ ਫਿਲਮ 'ਚ ਪੋਰਟਰੇ ਕੀਤਾ ਹੋਇਆ ਨਾ, ਉਹ ਮੈਂ ਤੁਹਾਡੀ ਕਾਨਫਰੰਸ ਸੁਣੀ ਸੀ, ਉਸ 'ਚ ਕਿਹਾ ਗਿਆ ਸੀ ਕਿ ਤੁਸੀਂ ਖੁਦ ਵੀ ਵਿਦੇਸ਼ ਗਏ ਸੀ, ਤੁਹਾਡੇ ਐਕਸਪੀਰੀਅੰਸਿਸ ਵੀ ਇਸ ਵਿੱਚ ਕੁਝ ਸ਼ੇਅਰ ਕੀਤੇ ਗਏ ਨੇ। ਤਾਂ ਤੁਸੀਂ ਪਹਿਲਾਂ ਕਿਵੇਂ ਵਿਦੇਸ਼ ਗਏ, ਫਿਰ ਕਿਵੇਂ ਵਾਪਸ ਆਉਣਾ ਆਉਣਾ ਹੋਇਆ ਤੇ ਫਿਰ ਇਸ ਇੰਡਸਟਰੀ ਨਾਲ ਕਿਵੇਂ ਜੁੜੇ, ਇਸ ਫਿਲਮ ਨਾਲ ਕਿਵੇਂ ਜੁੜੇ?
ਉਹ ਪਰ ਫਿਲਮ 'ਚ ਸਾਰਾ ਦੱਸਿਆ ਜੀ, ਉਹ ਸਸਪੈਂਸ ਖਰਾਬ ਹੋ ਜਾਏਗਾ।
ਓਕੇ, ਤੁਹਾਡੀ ਪਰਸਨਲ ਸਟੋਰੀ ਪੋਰਟਰੇ ਕੀਤੀ ਗਈ।
ਹਾਂਜੀ, ਵਿੱਚ ਪਰਸਨਲ ਸਟੋਰੀ ਪੋਰਟਰੇਟ ਕੀਤੀ ਆ, ਕੁਝ ਚੀਜ਼ਾਂ ਇਦਾਂ ਦੀਆਂ ਹੈਪਨ ਹੋ ਜਾਂਦੀਆਂ ਹਨਾ ਲਾਈਫ ਦੇ ਵਿੱਚ, ਪਰ ਜੇ ਮੈਂ ਹੁਣ ਦੱਸ ਦਾਂਗਾ, ਡਿਸਕਲੋਜ਼ ਕਰਾਂਗਾ ਤੇ ਉਹ ਸਸਪੈਂਸ ਨਹੀਂ ਰਹਿ ਜਾਏਗਾ ਹਨਾ ਕੋਈ ਵੀ ਚੀਜ਼ ਦਾ। ਤੇ ਬਾਕੀ ਉਹਦੇ 'ਚ ਵਿਦੇਸ਼ਾਂ 'ਚ, ਮਤਲਬ ਵਿਦੇਸ਼ੀ ਧਰਤੀਆਂ 'ਤੇ ਜਾ ਕੇ ਪੰਜਾਬੀ ਬੜੇ ਹਾਰਡ ਵਰਕਿੰਗ ਨੇ, ਆਪਣੀਆਂ ਐਮਪਾਇਰਸ ਖੜ੍ਹੀਆਂ ਕਰਦੇ ਨੇ। ਪਰ ਕਿਤੇ ਨਾ ਕਿਤੇ ਦੇਖੋ, ਅਸੀਂ ਆਪਣੀਆਂ ਰੂਟਸ ਦੇ ਨਾਲ ਜੁੜੇ ਰਹਿੰਦੇ ਹਾਂ, ਹੈ ਨਾ। ਅਸੀਂ ਪੈਸਾ ਵੀ ਭੇਜਦੇ ਹਾਂ, ਅਸੀਂ ਪ੍ਰੋਪਰਟੀਜ਼ ਵੀ ਖਰੀਦਦੇ ਹਾਂ, ਸਾਰਾ ਕੁਛ ਕਰਦੇ ਹਾਂ ਇੱਥੇ। ਉਹਦਾ ਰੀਜ਼ਨ ਆ ਕਿਉਂਕਿ ਅਸੀਂ ਆਪਣੇ ਮੂਲ ਨਾਲੋਂ ਨਹੀਂ ਟੁੱਟਣਾ ਚਾਹੁੰਦੇ, ਭਾਵੇਂ ਅਸੀਂ ਉੱਥੇ ਰਹਿ ਰਹੇ ਹਾਂ।
ਓਕੇ, ਤੁਹਾਡੀ ਫਿਲਮ 'ਚ ਕਾਫੀ ਵਿਦੇਸ਼ੀ ਲੋਕਾਂ ਨੇ ਵੀ ਕੰਮ ਕੀਤਾ, ਸਿਰਫ ਕਰੈਕਟਰ ਪਲੇ ਕੀਤੇ ਸੀ, ਅਸਲੀ ਵਿਦੇਸ਼ੀ ਲੋਕ ਨੇ ਉਹ?
ਜੀ ਬਿਲਕੁਲ ਨਹੀਂ, ਉਹ ਉੱਥੋਂ ਦੇ ਹੀ ਨੇ, ਕੈਨੇਡੀਅਨਸ ਨੇ ਔਰ ਮੈਂ ਕਹਾਂਗਾ ਮਤਲਬ ਉੱਧਰ ਦੇ ਬਸ਼ਿੰਦੇ ਨੇ, ਸਿਟੀਜ਼ਨ ਨੇ ਉੱਥੋਂ ਦੇ, ਜਿਨ੍ਹਾਂ ਨੇ ਕਰੈਕਟਰ ਪਲੇਅ ਕੀਤੇ ਨੇ। ਔਰ ਉਹ ਮਤਲਬ ਬਹੁਤ ਖੂਬਸੂਰਤ ਗੱਲ ਹੈ ਕਿ ਮਤਲਬ ਉਹਨਾਂ ਨੇ ਵੀ ਰੇਸਿਜ਼ਮ ਦੇ ਉੱਪਰ ਕਟਾਕਸ਼ ਕੀਤਾ ਵਾ। ਜੇ ਅਸੀਂ ਪੋਰਟਰੇਟ ਕੀਤਾ ਅਤੇ ਉਸ ਚੀਜ਼ ਨੂੰ ਦਿਖਾਇਆ ਹੈ ਨਾ, ਕੈਨਵਸ ਕੀਤਾ, ਅਤੇ ਉਸ ਚੀਜ਼ ਦੇ ਹਿੱਸੇਦਾਰ ਨੇ। ਉਹ ਵੀ ਉਸ ਸਿਧਾਂਤ ਦੀ ਗੱਲ ਕਰ ਰਿਹਾ, ਸਰਬੱਤ ਦੇ ਭਲੇ ਦੀ ਗੱਲ ਕਰ ਰਿਹਾ, ਇਕੁਐਲਿਟੀ ਦੀ ਗੱਲ ਕਰ ਰਿਹਾ, ਬਰਾਬਰਤਾ ਦੀ ਗੱਲ ਕਰ ਰਿਹਾ, ਮਨੁੱਖੀ ਡਿਗਨਿਟੀ ਦੀ ਗੱਲ ਕਰ ਰਿਹਾ। ਮਾਨਸ ਕੀ ਜਾਤ ਸਭ ਏਕੇ ਪਹਿਚਾਨ ਉਹਦਾ ਨਾਅਰਾ ਉਹ ਵੀ ਦਿੰਦੇ ਆ, ਹੈ ਨਾ। ਅਤੇ ਉਹ ਸਿਧਾਂਤ ਕਿਤੇ ਨਾ ਕਿਤੇ ਮਤਲਬ ਉਹ ਜਾਣਾ ਚਾਹੀਦਾ ਵਾ। ਪੰਜੇ ਉਂਗਲਾਂ ਬਰਾਬਰ ਤੇ ਹੁੰਦੀਆਂ ਨਹੀਂ, ਹਰ ਕਮਿਊਨਿਟੀ 'ਚ ਬੈਡ ਐਲੀਮੈਂਟ ਵੀ ਹੁੰਦੇ, ਗੁੱਡ ਵੀ ਹੁੰਦੇ ਆ, ਅਤੇ ਉਹ ਕਿਤੇ ਨਾ ਕਿਤੇ ਪਰ ਬੈਲੈਂਸ ਬਣਨਾ ਚਾਹੀਦਾ ਉਸ ਚੀਜ਼ ਦਾ।
ਜੋ ਉਹਨਾਂ ਨੇ ਸਕ੍ਰਿਪਟ ਸੁਣੀ, ਕਿੱਦਾਂ ਦੇ ਉਹਨਾਂ ਦੇ ਰਿਐਕਸ਼ਨ ਸੀ ਤੇ ਤੁਹਾਨੂੰ ਉਹਨਾਂ ਨਾਲ ਕੰਮ ਕਰਨਾ ਸੌਖਾ ਰਿਹਾ ਕਿ ਡਿਫੀਕਲਟ ਰਿਹਾ, ਕਿਉਂਕਿ ਇੱਕ ਲੈਂਗੁਏਜ ਬੈਰੀਅਰ ਵੀ ਹੁੰਦਾ ਹੈ, ਉਹ ਚੀਜ਼ਾਂ ਉਸੇ ਤਰੀਕੇ ਨਾਲ ਸਮਝਾਉਣੀਆਂ ਨਾ, ਆਪਣੇ ਕੋਡਸ ਵਗੈਰਾ?
ਜੇ ਲੈਂਗੁਏਜ ਬੈਰੀਅਰ ਤੇ ਕੁਛ ਨਹੀਂ, ਜਿਹੜੇ ਮਤਲਬ ਆਪਣੇ ਲਾਰਾ ਕੂਮਜ਼ ਆ, ਉਹ ਇੱਥੇ ਆਲਰੇਡੀ ਵਿਜ਼ਿਟ ਕੀਤਾ ਉਹਨਾਂ ਨੇ ਹਰਿਮੰਦਰ ਸਾਹਿਬ। ਉਹਨਾਂ ਨੇ ਮੇਰੇ ਖਿਆਲ ਆਲਮੋਸਟ ਥ੍ਰੀ ਵੀਕਸ ਇੱਥੇ ਰਹੇ ਉਹ ਹਰਿਮੰਦਰ ਸਾਹਿਬ ਦੇ ਅੰਦਰ, ਸੇਵਾ ਵੀ ਕੀਤੀ ਉਹਨਾਂ ਨੇ ਔਰ ਉਹਨਾਂ ਨੂੰ ਵਧੀਆ ਲੱਗਾ। ਉਹਨਾਂ ਨੇ ਪੜ੍ਹਿਆ ਇਹਦੇ ਬਾਰੇ, ਸਿੱਖ ਹਿਸਟਰੀ 'ਤੇ, ਔਰ ਫਿਰ ਉਹਨਾਂ ਕੋਲ ਸੈਂਚੀਆਂ ਸਾਹਿਬ ਨੇ ਜਿਹੜੀਆਂ ਕਿ ਇੰਗਲਿਸ਼ ਦੇ ਵਿੱਚ ਨੇ, ਆਸਾ ਦੀ ਵਾਰ ਰਾਈਟ ਨਾਓ ਨਾਓ ਡੇਜ਼ ਉਹ ਪੜ੍ਹਦੇ ਪਏ ਆ, ਹੈ ਨਾ। ਅਤੇ ਉਹਨਾਂ ਨੂੰ ਸਮਝ ਲੱਗੀ ਕਿ ਸਿੱਖੀ ਜਿਹੜੀ ਆ ਨਾ, ਉਹ ਪ੍ਰਚਾਰ ਕਰਦੀ ਆ ਉਹ ਇੱਕ ਸਿਧਾਂਤ ਦਾ, ਉਹ ਹੈਗੀ ਇਕੁਐਲਿਟੀ, ਵੂਮਨ ਐਮਪਾਵਰਮੈਂਟ ਦੀ ਗੱਲ ਕਰਦੀ ਆ। ਤੋ that's why she is a part of our film. Then Katrina Bhattacharya, she she is also Netflix star, Viking Valhalla ਦੇ ਵਿੱਚ ਵੈਬ ਸੀਰੀਜ਼ ਹੈ, ਉਹਦੇ ਵਿੱਚ ਉਹਨਾਂ ਕੰਮ ਕੀਤਾ ਹੋਇਆ। ਉਹਨਾਂ ਨੂੰ ਵੀ ਸਟੋਰੀ ਦੱਸੀ ਗਈ ਐਂਡ ਉਹਨਾਂ ਨੂੰ ਅੱਛਾ ਲੱਗਾ, ਤਦ ਕੰਮ ਕੀਤਾ। ਹਰ ਬੰਦੇ ਨੇ ਸਟੋਰੀ, ਸਾਡਾ ਵਿਜ਼ਨ ਸੁਣ ਕੇ ਫਿਰ ਕੰਮ ਕੀਤਾ ਔਰ ਕਾਫੀ ਫੋਰਨਰ ਨੇ ਜਿਨ੍ਹਾਂ ਨੇ ਕੰਮ ਕੀਤਾ।
ਓਕੇ, ਅਸੀਂ ਬਾਲੀਵੁੱਡ ਸਿੰਗਰ ਵੀ ਦੇਖ ਰਹੇ ਹਾਂ ਕਾਫੀ ਨੇ ਤੁਹਾਡੀ ਫਿਲਮ 'ਚ। ਜ਼ਿਆਦਾਤਰ ਇਹ ਹੁੰਦਾ ਕਿ ਆਪਣੇ ਪੰਜਾਬੀ ਸਿੰਗਰਸ ਬਾਲੀਵੁੱਡ 'ਚ ਜਾਂਦੇ ਨੇ ਕੰਮ ਕਰਨ, ਪਰ ਇਸ ਵਿੱਚ ਬਾਲੀਵੁੱਡ ਸਿੰਗਰਸ ਪੰਜਾਬੀ ਫਿਲਮ 'ਚ ਕੰਮ ਕਰ ਰਹੇ ਨੇ। ਉਹਨਾਂ ਨੂੰ ਕਿਵੇਂ ਲੱਗੀ ਸਟੋਰੀ ਤੇ ਉਹਨਾਂ ਨਾਲ ਕੰਮ ਕਰਨ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਤੁਹਾਡਾ? ਟਾਈਮ ਨਹੀਂ ਦਿੰਦੇ ਹੁੰਦੇ ਵੈਸੇ ਜਨਰਲੀ ਕਿਸੇ ਨੂੰ।
ਨਹੀਂ, ਉਹ ਜੀ ਸਬੱਬ ਬਣਦਾ ਗਿਆ। ਜਦੋਂ ਬਲੈਸਿੰਗਸ ਹੋਣ ਨਾ, ਪਰਮਾਤਮਾ ਚਾਹੁੰਦਾ ਕਿ ਕੁਛ ਇੱਦਾਂ ਦੀ ਚੀਜ਼ ਆਵੇ, ਤਾਂ ਫਿਰ ਹਰ ਥਾਂ ਤੋਂ ਤੁਹਾਨੂੰ ਸਪੋਰਟ ਮਿਲਦੀ ਹੈ, ਹੈ ਨਾ। ਅਤੇ ਸੋਨੂ ਨਿਗਮ ਜੀ ਨੇ ਗਾਇਆ, ਟਾਈਟਲ ਟਰੈਕ ਉਹਨਾਂ ਨੇ ਗਾਇਆ। ਮੈਂ ਉਹਨਾਂ ਦਾ ਜ਼ਰੂਰ ਮੈਂਸ਼ਨ ਕਰਨਾ ਚਾਹਾਂਗਾ ਕਿ ਜਦੋਂ ਉਹਨਾਂ ਨੂੰ Song ਭੇਜਿਆ ਗਿਆ, ਉਹਨਾਂ ਨੂੰ ਪਸੰਦ ਆਇਆ ਔਰ ਵਿਦਇਨ ਥ੍ਰੀ ਡੇਜ਼ ਉਹਨਾਂ ਨੇ ਗਾ ਕੇ ਵਾਪਸ ਭੇਜਤਾ, ਜਦ ਕਿ ਪੈਸੇ ਵੀ ਨਹੀਂ ਦਿੱਤੇ।
ਓਕੇ।
ਮਤਲਬ ਫਸਟ ਟਾਈਮ ਇਹ ਚੀਜ਼ ਹੈਪਨ ਹੋਈ ਕਿ ਪੈਸੇ ਵੀ ਨਹੀਂ ਦਿੱਤੇ, ਉਹਨਾਂ ਟਰੈਕ ਗਾ ਕੇ ਭੇਜਤਾ।
ਅਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਨੂੰ ਦੱਸਿਓ ਕਿੱਦਾਂ ਦਾ ਲੱਗਾ। ਅਤੇ ਕੰਪੋਜ਼ਰ ਨੇ ਉਹਨਾਂ ਨਾਲ ਫਿਰ ਉਹਨਾਂ ਨੇ ਡਾਇਰੈਕਟ ਗੱਲ ਵੀ ਕੀਤੀ ਆਪਸ 'ਚ। ਪੈਸੇ ਬਾਅਦ 'ਚ ਦਿੱਤੇ, ਸਭ ਤੋਂ ਵੱਡੀ ਗੱਲ ਹੈ। ਔਰ ਮੈਂ ਬੜੇ ਕਮਰਸ਼ੀਅਲ ਹੁੰਦੇ ਨੇ ਸਿੰਗਰਸ, ਹੈ ਨਾ, ਪੈਸਾ ਪਹਿਲਾਂ ਲੈਂਦੇ ਆ।
ਹੂੰ, ਵਿਸ਼ਵਾਸ ਦੀ ਗੱਲ।
ਇਸ ਤਰ੍ਹਾਂ ਹੀ ਦਲੇਰ ਭਾਈ ਦੇ ਘਰ ਹੀ ਡਬਿੰਗ ਕੀਤੀ ਸੀ, ਉਹਨਾਂ ਨੇ ਬਹੁਤ ਰਿਗਾਰਡ ਕੀਤਾ ਔਰ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਮਤਲਬ ਟਰੀਟ ਕੀਤਾ। ਔਰ ਮੇਰੇ ਖਿਆਲ ਨਾਲ ਜਿੰਨਾ ਉਹਨਾਂ ਪੈਸਾ ਮੰਗਿਆ ਸੀ, ਉਹਦੇ ਤੋਂ ਚਾਰ ਲੱਖ ਘੱਟ ਹੀ ਲਿਆ। ਉਹ ਕਹਿੰਦੇ ਕਿ ਮੈਨੂੰ ਗਾਣਾ ਹੀ ਇੰਨਾ ਪਸੰਦ ਔਰ ਤੁਸੀਂ ਮਤਲਬ ਸਿੱਖੀ ਲਈ ਵਰਕ ਕਰ ਰਹੇ ਹੋ, ਮਤਲਬ ਬਹੁਤ ਵਧੀਆ ਚੀਜ਼ ਹੈ। ਇਸ ਤਰ੍ਹਾਂ ਹੀ ਜੁਬਿਨ ਨੌਟਿਆਲ ਹੈ, ਉਹਨਾਂ ਨੇ ਗਾਣਾ ਗਾਇਆ ਅਤੇ ਉਹਨਾਂ ਨੇ ਰੋਮਾਂਟਿਕ ਗਾਇਆ, ਜਿਹੜਾ ਕਿ ਮੀਆਂ ਬੀਵੀ ਦਾ ਇੱਕ ਪਿਆਰ ਦਿਖਾਇਆ ਗਿਆ, ਹੈ ਨਾ। ਔਰ ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਹੈ ਮੂਵੀ ਦੇ ਵਿੱਚ ਕਿ ਜਿਹੜੀ ਕਿ ਪਰਿਵਾਰ ਨਾਲ ਬੈਠ ਕੇ ਨਾ ਦੇਖੀ ਜਾ ਸਕੇ। ਕੁਛ ਨਾ ਕੁਛ ਹਰ ਬੰਦਾ ਸਿੱਖ ਕੇ ਹੀ ਜਾਏਗਾ। ਇਹ ਬਾਕੀ ਤੁਸੀਂ ਪੱਥਰਾਂ ਦੇ ਸ਼ਹਿਰ ਦੇਖਿਆ, ਦੇਵ ਨੇਗੀ ਨੇ ਗਾਇਆ ਅਤੇ ਸਾਰਾ ਹੀ ਮਿਊਜ਼ਿਕ ਜਿਹੜਾ ਉਹ compose and background score Daljit Singh ਨੇ ਭਾਜੀ ਅੰਮ੍ਰਿਤਸਰ ਤੋਂ, ਉਹਨਾਂ ਨੇ ਕੀਤਾ ਇਹਦਾ।
ਓਕੇ, ਇੱਕ ਮੈਂ ਤੁਹਾਡੇ ਬਾਰੇ ਪੁੱਛਣਾ ਚਾਹਾਂਗੀ, ਪਹਿਲਾਂ ਐਕਟਿੰਗ ਦਾ ਸ਼ੌਂਕ ਸੀ ਕਿ ਸਿੰਗਿੰਗ ਦਾ, ਕਿਉਂਕਿ ਤੁਸੀਂ ਫਿਲਮ 'ਚ ਦੋਨੋਂ ਚੀਜ਼ਾਂ ਕੀਤੀਆਂ ਨੇ?
ਐਕਚੁਅਲੀ ਰਾਈਟਿੰਗ ਦਾ ਸ਼ੌਂਕ ਸੀ ਜੀ, ਰਾਈਟਿੰਗ ਦਾ ਸ਼ੌਂਕ ਵੀ ਨਹੀਂ, ਕਈ ਵਾਰ ਚੀਜ਼ਾਂ ਚੇਂਜ ਹੋ ਜਾਂਦੀਆਂ। ਲਿਖਣਾ ਸ਼ੁਰੂ ਹੋਇਆ ਤਾਂ ਸਿਲਸਿਲਾ ਬਣਦਾ ਗਿਆ। ਪਹਿਲਾਂ ਮੈਂ ਗਾਉਂਦਾ ਸੀ, ਪਰ ਮੈਂ ਅਨਫੋਰਚੂਨੇਟਲੀ ਮੇਰਾ I met with an accident, ਕਾਫੀ ਵੱਡਾ ਐਕਸੀਡੈਂਟ ਹੋਇਆ ਜੇ ਫੇਸ਼ੀਅਲ ਫ੍ਰੈਕਚਰ ਹੋ ਗਿਆ ਸੀ ਮੇਰਾ। ਹਾਂਜੀ, ਨਾਈਨਟੀਨ ਸਟਿਚਸ ਸਿਰ 'ਚ ਲੱਗੇ ਔਰ ਸਾਰਾ ਫ੍ਰੈਕਚਰ ਸੀ, ਚਾਰ ਪਲੇਟਾਂ ਪਈਆਂ। ਫਿਰ ਦੋ ਹਜ਼ਾਰ ਦਸ 'ਚ ਫਿਰ ਦੁਬਾਰਾ ਹੋ ਗਿਆ, ਪਰ ਉਹ ਜਰਨੀ ਚੱਲਦੀ ਰਹੀ, ਚੱਲਦੀ ਰਹੀ। ਹੁਣ ਮੈਂ ਇਸ ਫਿਲਮ 'ਚ ਵੀਹ ਸੌ ਬਾਈ 'ਚ ਮੈਂ ਫਸਟ ਗਾਣਾ ਗਾਇਆ ਸੀ, ਇੰਟਰਨੈਸ਼ਨਲ ਸਟੂਡੈਂਟਸ ਅਤੇ ਪੇਰੈਂਟਸ ਨੂੰ ਟ੍ਰਿਬਿਊਟ ਕੀਤਾ ਹੈ। ਮੇਰੀ ਮਾਂ ਮੇਰੀ ਮੈਨੂੰ ਕਹਿੰਦੀ, ਪੁੱਤਰਾ ਫੇਸ ਟਾਈਮ 'ਤੇ ਆ, ਅਤੇ ਉਹ ਮੈਂ first as a debut after long time ਕੀਤਾ ਅਤੇ ਅੱਛਾ ਰਿਹਾ ਉਹਦਾ ਰਿਜ਼ਲਟ, ਲੋਕਾਂ ਨੇ ਪਸੰਦ ਕੀਤਾ। ਉਸ ਤੋਂ ਬਾਅਦ ਫਿਰ ਮੈਂ ਇੱਕ ਵਾਰੀਅਰ ਵਰਸਸ ਗੈਂਗਸਟਰ Song ਕੀਤਾ, ਜਿਹਦਾ ਕਿ ਹੁਣ ਫਿਲਮ ਦੇ ਵਿੱਚ ਉਲਝੇ ਹੋਏ ਆ, ਉਹਨੂੰ ਹੁਣ ਉਹਦਾ ਪੰਜਾਬੀ ਵਰਜਨ ਅਸੀਂ ਦੁਬਾਰਾ ਕਰਾਂਗੇ। ਉਹ ਰੀ ਐਕਚੁਅਲੀ ਕੈਨੇਡੀਅਨ ਰੈਪਰ ਦੇ ਨਾਲ ਕੀਤਾ ਮੈਂ। ਅਤੇ ਉਸ ਤੋਂ ਬਾਅਦ ਹੁਣ ਫਿਲਮ 'ਚ ਬਿਜ਼ੀ ਹਾਂ ਜੀ, ਅਤੇ ਇਹਦੇ ਵਿੱਚ ਮੌਕਾ ਮਿਲਿਆ ਲਿਖਣ ਦਾ, ਗਾਉਣ ਦਾ। ਇਹਦੇ ਵਿੱਚ ਮੈਂ ਪ੍ਰਭਾਤ ਫੇਰੀ ਗਾਈ ਆ, ਉੱਠ ਨਾਮ ਧਿਆ ਲੈ ਬੰਦਿਆ। ਇਹ ਜੀ ਜੀ
ਓਕੇ, ਕਾਫੀ ਜੁੜੇ ਹੋਏ ਲੱਗਦੇ ਹੋ ਤੁਸੀਂ ਸਿੱਖੀ ਨਾਲ, ਵਾਰੀਅਰਸ ਨਾਲ, ਕਿਉਂਕਿ ਇੱਦਾਂ ਦੇ ਪ੍ਰੋਜੈਕਟਸ ਕਰ ਰਹੇ ਹੋ ਤਾਂ ਆਉਣ ਵਾਲੇ ਟਾਈਮ 'ਚ ਵੀ ਕੁਝ ਇੱਦਾਂ ਦੇ ਪ੍ਰੋਜੈਕਟਸ ਦੇਖਣ ਨੂੰ ਮਿਲ ਸਕਦੇ ਆ, ਜਿਵੇਂ ਤੁਸੀਂ ਕਹਿ ਰਹੇ ਸੀ ਕਿ ਮੈਂ ਆਪਣੀ ਪੀੜ੍ਹੀ ਨੂੰ ਐਜੂਕੇਟ ਕਰਨਾ ਚਾਹੁੰਦਾ ਇਸ ਬਾਰੇ।
ਜੀ ਬਿਲਕੁਲ, ਇਹਦਾ ਸੀਕੁਅਲ ਬਣਾ ਰਹੇ ਹਾਂ ਅਸੀਂ। ਇੱਕ ਪ੍ਰੋਜੈਕਟ ਦੀ ਸਾਡੀ ਮਤਲਬ ਸਕ੍ਰਿਪਟਿੰਗ ਚੱਲਦੀ ਪਈ ਹੈ, ਸੈਕਿੰਡ ਡਰਾਫਟ 'ਤੇ ਰਾਈਟ now. ਉਹ ਵੀ ਮਤਲਬ ਵੱਡਾ ਸਬਜੈਕਟ ਹੈ, ਹਿਸਟੋਰੀਕਲ ਮਤਲਬ ਪੀਰੀਅਡ ਮੂਵੀ ਹੈ। ਉਹ ਮੈਂ ਮਤਲਬ ਪ੍ਰੋਜੈਕਟ ਟੂ ਕਹਾਂਗਾ ਉਹਨੂੰ, ਜੇ ਸਾਨੂੰ ਮਤਲਬ ਪਰਮਿਸ਼ਨ 'ਚ ਕੋਈ ਪ੍ਰੋਬਲਮ ਨਾ ਆਈ ਐਸ ਜੀ ਪੀ ਸੀ ਤੋਂ। ਉਹ ਅਸੀਂ ਉਹਨਾਂ ਨੂੰ ਸੂਨ ਹੀ ਮਤਲਬ ਭੇਜ ਰਹੇ ਹਾਂ ਉਹਦੇ ਲਈ, ਮੇਬੀ ਇਸ ਰਿਲੀਜ਼ਿੰਗ ਤੋਂ ਬਾਅਦ ਸਾਰਾ ਡਰਾਫਟ, ਅਤੇ ਉਹਦੇ 'ਚ ਪਰਮਿਸ਼ਨ ਚਾਹੀਦੀ ਹੈ ਕੁਝ ਚੀਜ਼ਾਂ ਨੂੰ ਦਰਸਾਉਣ ਲਈ।
ਅਤੇ ਉਸ ਤੋਂ ਇਲਾਵਾ ਇਹਦਾ ਸੀਕੁਅਲ ਬਣਾਵਾਂਗੇ ਟਵੰਟੀ ਟਵੰਟੀ। ਟਾਈਟਲ 'ਤੇ ਮੈਂ ਕਾਫੀ ਬੁੱਕ ਕਰਾਏ ਹੋਏ ਨੇ, ਮਤਲਬ ਸਾਰੇ, ਮਤਲਬ ਮੈਂ ਸਾਡਾ ਸਿੱਖ ਇਤਿਹਾਸ ਇੰਨਾ ਵੱਡਾ ਨਾ ਵੀ ਅਸੀਂ ਵੀ ਮਤਲਬ ਵੱਡੇ ਲੈਵਲ 'ਤੇ ਪੰਜਾਬੀ ਸਿਨੇਮਾ ਨੂੰ ਖੜ੍ਹ ਸਕਦੇ ਹਾਂ, ਪਰ ਕਈ ਵਾਰ ਬਣਾਉਣਾ ਚਾਹੁੰਦੇ ਨੇ, ਰਿਸਟ੍ਰਿਕਸ਼ਨ ਆ ਜਾਂਦੀਆਂ ਹੈ ਨਾ ਕਾਫੀ। ਮੈਂ ਕਈ ਵਾਰ ਪੋਸਟਰ ਵੀ ਰਿਲੀਜ਼ ਕੀਤਾ ਸੀ ਭਾਈ ਜੈਤਾ ਜੀ ਦੀ ਮੂਵੀ ਦਾ ਆਪਣੇ ਇਹਨਾਂ ਨੇ, ਗਿੱਪੀ ਗਰੇਵਾਲ ਜੀ ਨੇ, ਅਤੇ ਕਾਫੀ ਮਤਲਬ ਵਧੀਆ ਸਬਜੈਕਟ ਸੀ, ਪਰ ਅਨਫੋਰਚੂਨੇਟਲੀ ਉਹ ਮਤਲਬ ਆ ਨਹੀਂ ਸਕਿਆ ਹੈ ਨਾ, ਜਾਂ ਕੀ ਰੀਜ਼ਨਸ ਨੇ, ਕੀ ਪ੍ਰੋਬਲਮ ਆਈ ਜਾਂ ਪਰਮਿਸ਼ਨ ਦੀ ਪ੍ਰੋਬਲਮ ਆਈ, ਪਰ ਇੱਦਾਂ ਦੇ ਸਬਜੈਕਟਸ ਬਣਨੇ ਚਾਹੀਦੇ ਆ ਜੀ।
ਜੀ, ਕੋਈ ਸੰਸਥਾਵਾਂ ਵੱਲੋਂ, ਸਿੱਖ ਸੰਸਥਾਵਾਂ ਵੱਲੋਂ ਸਾਥ ਦਿੱਤਾ ਜਾ ਰਿਹਾ, ਕਿਉਂਕਿ ਸਿੱਖ ਧਰਮ ਦੇ ਮੁੱਦੇ ਨੂੰ ਲੈ ਕੇ ਫਿਲਮ ਹੈ ਇਹ, ਜਾਂ ਕੁਝ ਰਿਸਟ੍ਰਿਕਸ਼ਨਸ ਵੀ ਦੇਖਣੀਆਂ ਪੈ ਜਾਂਦੀਆਂ ਅਕਸਰ ਅਸੀਂ ਦੇਖਿਆ, ਕਿਉਂਕਿ ਕਿਉਂਕਿ ਸੈਂਸਿਟਿਵ ਟੌਪਿਕ ਹੁੰਦਾ ਹੈ ਕਾਫੀ ਇਹ।
ਜੀ ਜੀ ਨਹੀਂ ਸਾਹਿਬ, ਕਾਫੀ ਸਪੋਰਟ ਹੈ ਜੀ।
ਹੂੰ
ਆਪਣੇ ਮੈਂ ਹੁਣ ਡੇਲੀ ਪੋਸਟ ਦੀ ਕੋਈ ਦੇਖ ਰਿਹਾ ਸੀ ਪੋਸਟ ਪਾਈ ਹੋਈ, ਬਾਬਾ ਮੇਜਰ ਸਿੰਘ ਸੋਢੀ, ਉਹਨਾਂ ਨੇ ਵੀ ਸਪੋਰਟ ਕੀਤੀ ਆ, ਅਤੇ ਮੇਰੇ ਖਿਆਲ ਨਾਲ ਹੋਰ ਵੀ ਜਥੇਬੰਦੀਆਂ ਸਪੋਰਟ ਕਰਨਗੀਆਂ ਜਿਸ ਤਰ੍ਹਾਂ ਜਿਸ ਤਰ੍ਹਾਂ ਦੇਖਣਗੇ, ਹੈ ਨਾ, ਕਿਉਂਕਿ ਇਹ ਤਾਂ ਆਪਾਂ ਸਿਧਾਂਤ ਦੀ ਗੱਲ ਕਰ ਰਹੇ ਹਾਂ, ਸਿੱਖੀ ਦੇ ਉਸ ਸਿਧਾਂਤ ਨੂੰ ਪ੍ਰਮੋਟ ਕਰਨ ਦੀ ਗੱਲ ਕਰ ਰਹੇ ਹਾਂ ਵਰਲਡ ਵਾਈਡ, ਜਿਹੜਾ ਕਿ ਮਨੁੱਖਤਾ ਦੀ ਗੱਲ ਕਰਦਾ, ਮਨੁੱਖੀ ਡਿਗਨਿਟੀ ਦੀ ਗੱਲ ਕਰਦਾ ਔਰ ਬਰਾਬਰਤਾ ਦੀ ਗੱਲ ਕਰਦਾ ਜੀ। ਮੈਂ ਉਸ ਸਿਧਾਂਤ ਦੀ ਗੱਲ ਕੀਤੀ ਹੈ ਬੇਸਿਕਲੀ ਸਾਰੀ।
ਜੀ, ਮੈਂ ਇੱਕ ਜ਼ਰੂਰ ਇਹ ਕਹਿਣਾ ਚਾਹਾਂਗੀ ਕਿ ਤੁਸੀਂ ਖੁਦ ਫੋਰਨ ਗਏ ਹੋ, ਉੱਥੇ ਜਾ ਕੇ ਕਾਫੀ ਚੀਜ਼ਾਂ ਫੇਸ ਕੀਤੀਆਂ ਨੇ, ਤਾਂ ਹੁਣ ਸਾਡੇ ਬੱਚੇ ਆਪਾਂ ਦੇਖਿਆ ਕਿ ਬਹੁਤ ਜਾਂਦੇ ਨੇ ਵਿਦੇਸ਼, ਤਾਂ ਉਹਨਾਂ ਲਈ ਕੋਈ ਖਾਸ ਸੰਦੇਸ਼ ਤੁਸੀਂ ਦੇਣਾ ਚਾਹੋ?
ਸੰਦੇਸ਼ ਮਤਲਬ ਇੰਨੇ ਸਾਲਾਂ ਤੋਂ ਉੱਥੇ ਰਹਿਣ ਦੇ ਨਾਲ ਇਹੀ ਆ ਕਿ ਮੈਂ ਮਤਲਬ ਆਪਣੇ ਜਿਹੜੇ ਵੀ ਭੈਣ ਭਰਾ ਜਾਂ ਮਤਲਬ ਪੇਰੈਂਟਸ ਨੇ, ਮਾਪੇ ਨੇ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਪਲੱਸ ਟੂ ਤੋਂ ਬਾਅਦ ਬੱਚਿਆਂ ਨੂੰ ਨਾ ਭੇਜੋ। ਉਹਨਾਂ ਨੂੰ ਜੇ ਤੁਸੀਂ ਭੇਜਣਾ, ਐਟਲੀਸਟ ਗ੍ਰੈਜੂਏਟ ਗ੍ਰੈਜੂਏਸ਼ਨ ਕਰਵਾਓ, ਉਹਨਾਂ ਨੂੰ ਹੈਲਥ ਸਟਰੀਮ ਦੇ ਵਿੱਚ ਭੇਜੋ, ਉਹਨਾਂ ਨੂੰ ਮਤਲਬ ਸਕਿੱਲ ਟਰੇਡ ਦੇ ਵਿੱਚ ਭੇਜੋ, ਜਿਹਦੇ ਨਾਲ ਈਜ਼ਲੀ ਉਹ ਗੋ ਥਰੂ ਕਰ ਸਕਦੇ ਆ, ਕੰਮ ਦੀ ਕੋਈ ਪ੍ਰੋਬਲਮ ਨਹੀਂ ਆਏਗੀ ਉਹਨਾਂ ਨੂੰ। ਇਹ ਵੈਰੀ ਇੰਪੋਰਟੈਂਟ ਫੈਕਟਰ ਹੈ, ਕਿਉਂਕਿ ਉਹਨਾਂ ਨੇ ਸਟਰੀਮਸ ਬਣਾਈਆਂ ਹੋਈਆਂ, ਉਹਨਾਂ ਨੂੰ ਵਰਕਰ ਚਾਹੀਦੇ ਨੇ, ਪਰ ਉਹਨਾਂ ਨੂੰ ਸਕਿੱਲ ਟਰੇਡ 'ਚ ਚਾਹੀਦੇ ਨੇ, ਉਹਨਾਂ ਨੂੰ ਹੈਲਥ ਸਟਰੀਮ ਦੇ ਵਿੱਚ ਚਾਹੀਦੇ ਨੇ, ਮਤਲਬ ਐਡਮਿਨਿਸਟ੍ਰੇਟਿਵ 'ਚ ਉਹਨਾਂ ਨੂੰ ਘੱਟ ਚਾਹੀਦੇ ਆ। ਕੰਸਟਰਕਸ਼ਨ ਦੇ ਵਿੱਚ ਬਹੁਤ ਵਰਕਰ ਚਾਹੀਦਾ ਉਹਨਾਂ ਨੂੰ, ਉਹ ਜਿਹੜੇ ਸਕਿੱਲਡ ਨੇ ਉਹ ਬਹੁਤ ਚਾਹੀਦੇ ਨੇ। ਸੌਰੀ। ਅਤੇ ਇਹੀ ਸੁਨੇਹਾ ਦੇਣਾ ਚਾਹਾਂਗਾ ਕਿ ਬਾ ਵਿਦੇਸ਼ ਜਾਣਾ, ਬਾਹਰ ਜਾਣਾ ਕੋਈ ਮਾੜੀ ਗੱਲ ਨਹੀਂ, ਜਾਓ, ਹਰ ਬੰਦੇ ਨੂੰ ਗਰੋ ਕਰਨ ਦਾ ਇੱਕ ਉਹਦਾ ਰਾਈਟ ਆ, ਜਾਣਾ ਚਾਹੀਦਾ, ਪਰ ਰਾਈਟ ਪਾਥ ਰਾਹੀਂ ਜਾਓ, ਉਹ ਮੋਸਟ ਇੰਪੋਰਟੈਂਟ ਆ, ਤਾਂ ਕਿ ਉੱਥੇ ਜਾ ਕੇ ਬੱਚੇ ਫਿਰ ਸਾਡੇ ਹੀ ਆ ਨਾ, ਹੈ ਤਾਂ ਸਾਡੇ ਹੀ ਆ ਨਾ, ਉੱਥੇ ਜਾ ਕੇ ਉਹ ਮਤਲਬ ਕੰਮ ਨਹੀਂ ਮਿਲਦੇ ਉਹਨਾਂ ਨੂੰ, ਔਰ ਦੋ ਤਿੰਨ ਪਰਸੈਂਟ ਬੱਚੇ ਨੇ ਜਿਨ੍ਹਾਂ ਦਾ ਕਰਕੇ ਕੋਈ ਮਾਹੌਲ ਲੱਗਦਾ ਕਿ ਯਾਰ ਬੜੀ ਡਿਸਟਰਬੈਂਸ ਹੋ ਗਈ, ਪਰ ਮਤਲਬ ਬੱਚੇ ਬਹੁਤ ਮਿਹਨਤੀ ਨੇ, ਸਟੂਡੈਂਟ ਡਬਲ ਡਬਲ ਸ਼ਿਫਟਾਂ ਕਰਨ ਵਾਲੇ ਵੀ ਨੇ ਜਿਹੜੇ ਮਿਹਨਤ ਕਰਦੇ ਨੇ, ਇੰਨੀ ਪ੍ਰੋਬਲਮ ਹੋਣ ਦੇ ਬਾਵਜੂਦ ਵੀ ਉਹ ਸਰਵਾਈਵ ਕਰਦੇ ਨੇ। ਔਰ ਕਈ ਸਟੂਡੈਂਟਸ ਦੀਆਂ ਐਗਜ਼ਾਮਪਲ ਇੱਦਾਂ ਦੀਆਂ ਜਿਨ੍ਹਾਂ ਨੇ ਬਹੁਤ ਵੱਡੀਆਂ ਟਰਾਂਸਪੋਰਟ ਕੰਪਨੀਆਂ ਮਤਲਬ ਬਣਾਈਆਂ, ਹੈ ਨਾ।
ਹਾਰਡ ਵਰਕਿੰਗ ਨੇ, ਜਿਸ ਤਰ੍ਹਾਂ ਮੈਂ ਪਹਿਲਾਂ ਹੀ ਕਿਹਾ ਕਿ ਪੰਜਾਬੀਆਂ ਦੇ ਬਲੱਡ 'ਚ ਹੀ ਆ ਕਿ ਉਹ ਮਤਲਬ ਕੰਮ ਕਰਨਾ ਪਸੰਦ ਕਰਦੇ, ਮਿਹਨਤ ਕਰਨਾ ਪਸੰਦ ਕਰਦੇ, ਇਹ ਜ਼ਿਆਦਾ ਇੰਪੋਰਟੈਂਟ ਹੈ।
ਜੀ, ਇੱਕ ਮੈਂ ਪੁੱਛਣਾ ਚਾਹਾਂਗੀ ਕਿ ਕਿਹੜੇ ਕਿਹੜੇ ਆਰਟਿਸਟ ਨੇ, ਹੈ ਨਾ, ਕਰੈਕਟਰਸ ਕਿਹੜੇ ਕਿਹੜੇ ਨਿਭਾ ਰਹੇ ਨੇ ਤੇ ਕਿੱਥੇ ਕਿੱਥੇ ਫਿਲਮ ਰਿਲੀਜ਼ ਹੋਣ ਜਾ ਰਹੀ ਹੈ?
ਪਹਿਲਾਂ ਤਾਂ ਮੈਂ ਟੈਕਨੀਕਲ ਕਰੂ ਦੀ ਗੱਲ ਕਰਨਾ ਚਾਹਾਂਗਾ, ਜਿਹਦੇ ਵਿੱਚ ਕਿ ਸਾਰੇ ਟੈਕਨੀਕਲ ਕਰੂ ਦਾ, ਮਤਲਬ ਪੂਰੀ ਟੀਮ ਦਾ, ਇੱਕ ਸਪੋਟ ਬੁਆਏ ਤੋਂ ਲੈ ਕੇ ਡਾਇਰੈਕਟਰ ਤੱਕ ਹਰ ਇਨਸਾਨ ਦਾ ਜਿਹੜਾ ਵੀ ਇਸ ਫਿਲਮ ਨਾਲ ਜੁੜਿਆ, ਉਹਨਾਂ ਦਾ ਮੈਂ ਸ਼ੁਕਰਗੁਜ਼ਾਰ ਹਾਂ, ਉਹਨਾਂ ਦਾ ਮੈਂ ਧੰਨਵਾਦ ਕਰਦਾ ਇਸ ਚੀਜ਼ ਦਾ ਕਿ ਉਹਨਾਂ ਨੇ as a team in a whole ਮਤਲਬ ਕੰਮ ਕੀਤਾ ਔਰ ਉਸ ਉਸ ਇਸ ਮੂਵੀ ਨੂੰ ਆਪਣੀ ਡੈਸਟੀਨੇਸ਼ਨ 'ਤੇ, ਉਹ ਬਿਹਾਈਂਡ ਦਾ ਸੀਨ ਆ ਜਾਂ ਮਤਲਬ ਮੂਵੀ 'ਚ ਨੇ, ਪਰ ਉਹਨਾਂ ਦਾ ਇੱਕ ਹਰ ਬੰਦੇ ਦੀ ਇੱਕ ਮਿਹਨਤ ਲੱਗੀ ਹੋਈ ਹੈ। ਉਹਦੇ ਵਿੱਚ ਸਾਡੇ ਮਤਲਬ ਡਾਇਰੈਕਟਰ ਕਰਨ ਸਿੰਘ ਮਾਨ, ਸਾਡੇ ਡੀ ਓ ਪੀ ਜੋ ਕਿ ਬਹੁਤ ਸੀਨੀਅਰ ਨੇ, ਜਿਨ੍ਹਾਂ ਨੇ ਆਲਮੋਸਟ ਹਿੰਦੀ ਦੀਆਂ ਮੇਰੇ ਖਿਆਲ ਨਾਲ ਪਝੱਤਰ ਤੋਂ ਅੱਸੀ ਫਿਲਮਾਂ ਕੀਤੀਆਂ, ਅਸ਼ੋਕ ਬਹਿਲ ਜੀ, ਉਹਨਾਂ ਦੀ ਅੱਗੇ ਅਸਿਸਟੈਂਟ ਨੇ ਸਾਰੇ ਹੀ, ਉਹਨਾਂ ਦਾ ਬਹੁਤ thank you ਕਰਦਾ ਮੈਂ। ਔਰ ਉਸ ਤੋਂ ਇਲਾਵਾ ਪੋਸਟ ਪ੍ਰੋਡਕਸ਼ਨ ਸਾਡੀ ਕਰ ਰਹੇ ਨੇ ਹਰਪ੍ਰੀਤ ਸਿੰਘ ਮਠਾਰੂ, ਸਾਰੇ ਮਿਹਨਤ ਕਰ ਰਹੇ, ਈ ਪੀ ਹੈ, ਏ ਡੀ ਹੈ, ਸਾਰੇ ਜਿੰਨੇ ਨੇ ਰਾਈਟ now ਵੀ ਉਹ ਮਿਹਨਤ ਕਰ ਰਹੇ ਨੇ, ਐਵਰੀ ਡੇ ਕਰ ਰਹੇ ਨੇ, ਤਾਂ ਕਿ ਉਸ ਮੁਕਾਮ 'ਤੇ ਜਿਹੜੀ ਇੱਕ ਫਿਲਮ ਦੀ ਸਫ਼ਰ ਹੁੰਦਾ ਨਾ, ਉਹ ਰਿਲੀਜ਼ਿੰਗ 'ਤੇ ਆ ਕੇ ਖਤਮ ਹੁੰਦਾ ਹੈ ਨਾ, ਰਿਲੀਜ਼ਿੰਗ ਤੋਂ ਬਾਅਦ ਬਾਕੀ ਚੀਜ਼ਾਂ ਕਿ ਉਸ ਸਿਲਵਰ ਸਕਰੀਨ 'ਤੇ ਲੱਗ ਗਈ। ਅਤੇ ਉਹਦੇ ਵਿੱਚ ਜਿੰਨੇ ਵੀ ਅਦਾਕਾਰ ਆ, ਆਪਣੇ ਪੂਨਮ ਸੂਦ, ਰਾਣਾ ਜੰਗ ਬਹਾਦਰ ਭਾਜੀ, ਨੀਟੂ ਪੰਧੇਰ, ਅਸ਼ੋਕ ਪੁਰੀ ਨੇ, ਸੁਸ਼ੀਲ ਘਈ ਹੈ, ਆਸ਼ੀਸ਼ ਸ਼ਰਮਾ ਹੈ, ਪਤੀਲਾ ਜੀ ਵੀ ਹੈਗੇ ਨੇ, ਅਤੇ ਗੁਰਿੰਦਰ ਮਕਨਾ ਜੀ ਦਾ, ਹਾਂਜੀ, ਉਹਨਾਂ ਦਾ ਟ੍ਰੇਲਰ 'ਚ ਵੀ ਤੁਸੀਂ ਸੁਣਿਆ ਹੋਣਾ। ਅਤੇ ਉਸ ਤੋਂ ਇਲਾਵਾ ਕੀਆ ਖੰਨਾ ਦਾ ਐਜ ਗੈਸਟ ਅਪੀਅਰੈਂਸ ਰੋਲ ਹੈ। ਅਤੇ ਸਾਰੇ ਆਰਟਿਸਟਾਂ ਨੇ ਬਹੁਤ ਵਧੀਆ ਕੰਮ ਕੀਤਾ, ਬਹੁਤ ਵਧੀਆ ਲੱਗਾ ਸਾਰਿਆਂ ਨਾਲ ਕੰਮ ਕਰਕੇ, ਸਾਰੇ ਬਹੁਤ ਹਾਰਡ ਵਰਕਿੰਗ ਨੇ ਔਰ ਬਾਕੀ ਸਾਰਿਆਂ ਨੂੰ ਪਰਮਾਤਮਾ ਤਰੱਕੀ ਬਖਸ਼ੇ ਜੀ, ਤੇ ਇਹੀ ਕਹਿਣਾ ਚਾਹਾਂਗਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸਰ ਸਾਨੂੰ ਸਮਾਂ ਦੇਣ ਲਈ ਤੇ ਗੱਲਬਾਤ ਕਰਨ ਲਈ। ਬਹੁਤ ਹੀ ਜ਼ਰੂਰੀ ਵਿਸ਼ਿਆਂ ਤੇ ਅੱਜ ਗੱਲ ਕੀਤੀ ਤੇ ਨਾਲ ਹੀ ਤੁਹਾਡੀ ਫਿਲਮ ਨੂੰ ਲੈ ਕੇ ਵੀ ਗੱਲ ਕੀਤੀ। ਉਮੀਦ ਹੈ ਤੁਹਾਡਾ ਇਹ ਸ਼ਲਾਘਾਯੋਗ ਪ੍ਰੋਜੈਕਟ ਸਕਸੈਸਫੁਲ ਰਹੇ।
Thank you, thank you for the blessing. ਅਤੇ ਮੈਂ <clears throat> ਅਨਮਿਊਟ ਦੇ ਸਾਰੇ ਦਰਸ਼ਕਾਂ ਨੂੰ ਮਤਲਬ ਇਹ ਅਪੀਲ ਕਰਨਾ ਚਾਹਾਂਗਾ ਕਿ ਇੱਦਾਂ ਦੇ ਸਮਾਜਿਕ ਮੁੱਦਿਆਂ 'ਤੇ ਬਣਨ ਵਾਲੀਆਂ ਫਿਲਮਾਂ ਨੂੰ ਭਰਵਾਂ ਹੁੰਗਾਰਾ ਦਿਓ, ਤਾਂ ਕਿ ਅਸੀਂ ਆਪਣੀ ਵਿਰਾਸਤ, ਆਪਣੀ ਹਿਸਟਰੀ ਔਰ ਆਪਣੇ ਗੁਰੂ ਸਿਧਾਂਤ ਨੂੰ ਪੂਰੀ ਦੁਨੀਆ 'ਚ ਫੈਲਾ ਸਕੀਏ। ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Thank you ਜੀ ਤੁਹਾਡਾ ਬਹੁਤ ਬਹੁਤ।